ਆਹ ਲਾਈਨ ਆ ਇੱਕ ਬੰਦਾ ਸਿੰਘ ਬਹਾਦਰ ਦੀ। ਆਓ, ਜ਼ਮੀਨ ਪਈ ਆ, ਸਿਰ ਤੇ ਕੱਫਣ ਬੰਨ੍ਹ ਕੇ ਆਓ, ਡੌਂਕੀਆਂ ਲਾਉਣ ਦੀ, ਬਾਹਰ ਜਾਣ ਦੀ ਲੋੜ ਨਹੀਂ। ਇੱਥੇ ਆਵਾਂਗੇ, ਲੜਾਂਗੇ, ਜੂਝਾਂਗੇ ਤੇ ਜ਼ਮੀਨ ਸਾਡੇ ਸਾਹਮਣੇ ਪਈ।
ਉਦੋਂ ਅੰਗੂਠੇ ਲਵਾ ਲਏ, ਸਾਡੇ ਲੋਕ ਅਨਪੜ੍ਹ ਸੀ, ਜਾਤੀ ਦਾਬੇ ਥੱਲੇ ਸੀ, ਪਰ ਹੁਣ ਹੁਣ ਸਾਡੇ ਲੋਕ ਉਹ ਦਾਬਾ ਝੱਲਦੇ ਨਹੀਂ। ਹੁਣ ਉਹ ਜਿੱਥੇ ਤੀਜੇ ਹਿੱਸੇ ਦੀਆਂ ਜ਼ਮੀਨਾਂ ਵੰਡਣ ਵਾਸਤੇ ਆਏ, ਉੱਥੇ ਆ ਸਾਢੇ ਸਤਾਰਾਂ ਕਿੱਲੇ ਤੋਂ ਉੱਪਰਲੀ ਜ਼ਮੀਨ ਦੀ ਵੰਡ ਲਈ ਵੀ ਆਉਣਗੇ ਤੇ ਆਪਦਾ ਦਾਅਵਾ ਕਰਨਗੇ।
ਬੰਦਾ ਬਹਾਦਰ ਨੇ ਖੰਡਾ ਖੜਕਾ ਕੇ ਕਿਹਾ ਸੀ ਕਿ ਜਿਨ੍ਹਾਂ ਕੋਲੇ ਜ਼ਮੀਨ ਹੈ ਨਹੀਂ, ਜਿਹੜੇ ਦੱਬੇ ਕੁਚਲੇ, ਮੇਰੇ ਨਾਲ ਆਓ। ਕਿ ਤੁਸੀਂ ਵੀ ਫਿਰ ਉਹ ਕਿਸਾਨੀ ਦੇ ਤਬਕੇ ਨੂੰ ਕਹੋਗੇ ਕਿ ਸਾਡੇ ਨਾਲ ਆਓ, ਜਿਨ੍ਹਾਂ ਕੋਲੇ ਜ਼ਮੀਨਾਂ ਹੈ ਨਹੀਂ, ਤੁਸੀਂ ਵੀ ਉਹਨਾਂ ਨੂੰ ਕਲਾਵੇ ਚ ਲਾਓਗੇ?
ਜਦੋਂ ਇੱਕ ਪਾਸੇ ਤੁਸੀਂ ਇੱਥੇ ਕੁੱਤੇ ਬਿੱਲਿਆਂ ਨੂੰ ਜ਼ਮੀਨਾਂ ਦੇ ਰੱਖੀਆਂ ਨੇ, ਗਾਵਾਂ ਨੂੰ ਜ਼ਮੀਨਾਂ ਦੇ ਰੱਖੀਆਂ ਨੇ, ਦੂਜੇ ਪਾਸੇ ਵੱਡੀਆਂ ਕਾਰਪੋਰੇਟ ਘਰਾਣਿਆਂ ਨੂੰ, ਇੰਡੀਅਨ ਆਇਲ ਨੂੰ ਦਿੱਤੀ ਆ ਤੇ ਆ ਵੱਡੇ ਜ਼ਗੀਰਦਾਰਾਂ ਨੂੰ ਦੇ ਰਹੇ ਹੋ। ਪੈਂਤੀ ਪਰਸੈਂਟ ਦੇ ਆਬਾਦੀ ਲਗਭਗ ਪੰਜਾਬ ਦੇ ਦਲਿਤਾਂ ਦੀ ਜਾ ਪੁੱਜੀ, ਜਿਹਦੇ 'ਚ ਉਹਨਾਂ ਕੋਲ ਵਾਹੀਯੋਗ ਜ਼ਮੀਨ ਛੱਡੋ, ਉਹਨਾਂ ਕੋਲ ਘਰ ਪਾਉਣ ਨੂੰ ਜਗ੍ਹਾ ਨਹੀਂ ਹੈ, ਲੈਟਰਿਨ ਬਾਥਰੂਮ ਪਾਉਣ ਨੂੰ ਜਗ੍ਹਾ ਨਹੀਂ ਹੈ।
ਮਨੁੱਖ ਉਹ ਆ ਜਿਹਨੇ ਇੰਨੀ ਮਿਹਨਤ ਕੀਤੀ, ਸੂਈ ਤੋਂ ਲੈ ਕੇ ਜਹਾਜ਼ ਤੱਕ ਉਹਨੇ ਬਣਾਇਆ ਹਨਾ, ਉਹਦੇ ਲਈ ਜ਼ਮੀਨ ਹੈ ਨਹੀਂ, ਪਰ ਇੱਥੇ ਪਸ਼ੂਆਂ ਲਈ ਜ਼ਮੀਨ ਆ। ਇਹ ਕਿਉਂ ਆ? ਮੈਂ ਕਹਿੰਦੇ ਨਾ ਵੀ ਨੌਕਰੀ ਸ਼ਾਹੀ ਚੀਜ਼ ਆ ਯਾਰ, ਸਰਕਾਰੀ ਨੌਕਰੀ ਮਿਲ ਜੇ ਉਹ ਚੰਗੀ ਆ, ਪਰ ਤੁਸੀਂ ਫੇਰ ਜ਼ਮੀਨਾਂ ਵੱਲ ਨੂੰ ਲੈ ਕੇ ਆ ਰਹੇ ਹੋ ਕਿ ਨਹੀਂ, ਜ਼ਮੀਨਾਂ ਦੇ ਵਿੱਚ ਦਲਿਤ ਭਾਈਚਾਰੇ ਨੂੰ ਹਿੱਸਾ ਮਿਲਣ ਲੱਗਦਾ, ਇਹ ਸਹੀ ਹੈ। ਕਿਉਂ ਲੱਗਦਾ ਤੁਹਾਨੂੰ ਵੀ ਉਹਦੀ ਗੱਲ ਨਹੀਂ ਤੇ ਇਹ ਵੀ ਨਾਲ ਕਰਨੀ ਚਾਹੀਦੀ ਹੈ?
ਇੱਥੇ ਰੁਤਬਾ ਜ਼ਮੀਨ ਨਾਲ ਆ, ਇੱਥੇ ਗੀਤ ਬਣਦੇ ਨੇ, ਉਹ ਵੀ ਜ਼ਮੀਨ ਦੇ ਅਕੋਰਡਿੰਗ ਬਣਦੇ ਨੇ, ਔਰ ਸਾਡੇ ਲੋਕਾਂ ਦੇ ਉਲਟ ਹੁਣ ਤੱਕ ਗੀਤ ਬਣਦੇ ਰਹੇ ਨੇ ਕਿ ਹੱਥ ਸੋਚ ਕੇ ਗੰਦਲ ਨੂੰ ਪਾਈ, ਕਿਹੜੀਆਂ ਤੂੰ ਸਾਗ ਤੋੜਦੀ।
ਇਹ ਭੇਤ ਆ ਜਿਹੜਾ ਖੁੱਲਿਆ ਵੀ ਇਹ ਨੌ ਸੌ ਸਤਾਈ ਏਕੜ ਜ਼ਮੀਨ ਦਾ ਇਹ ਮਸਲਾ, ਜਦੋਂ ਇਹ ਬੇਚਰਾਗ ਪਿੰਡ ਦੀ ਅਸੀਂ ਉਹ ਕੀਤੀ ਤਾਂ ਨਾਲ ਦੀ ਨਾਲ ਭੇਤ ਇਹ ਵੀ ਖੁੱਲਦਾ ਪੰਜਾਬ ਦੇ ਵਿੱਚ ਵੀ ਇਕੱਲਾ ਇਹ ਬੇਚਰਾਗ ਪਿੰਡ ਨਹੀਂ ਹੈਗਾ, ਇਹ ਤੋਂ ਬਿਨਾਂ ਇੱਕ ਸੌ ਤਰਵੰਜਾ ਪਿੰਡ ਬੇਚਰਾਗ ਹੋਰ ਪਏ ਆ।
ਤੁਸੀਂ ਲੋਕ ਹੋ ਜਿਹੜੇ, ਤੁਹਾਡੇ ਤੇ ਇਲਜ਼ਾਮ ਲੱਗਦਾ ਕਿ ਤੁਸੀਂ ਪਿੰਡਾਂ 'ਚ ਜਾ ਕੇ ਅੱਗ ਲਾ ਦਿੰਦੇ ਹੋ, ਲੋਕ ਚੰਗੇ ਭਲੇ ਸ਼ਾਂਤ ਵਸਦੇ ਹੁੰਦੇ। ਇਹਦੇ ਵਿੱਚ ਅਸੀਂ ਤਾਂ ਜ਼ਮੀਨਾਂ ਮਿਹਨਤ ਕਰਕੇ ਬਣਾਈਆਂ, ਹੁਣ ਤੁਸੀਂ ਖੋਹਣ ਲੱਗ ਗਏ ਹਨਾ। ਹੁਣ ਤੁਸੀਂ ਕਹਿੰਦੇ ਹੋ ਲੈਂਡ ਸੀਲਿੰਗ ਐਕਟ ਲਾਗੂ ਕਰੋ, ਸਾਡੇ ਤਾਂ ਦਾਦੇ ਪੜਦਾਦਿਆਂ ਨੇ ਮਸਾਂ ਬਣਾਈਆਂ ਮਿੱਟੀ ਨਾਲ ਮਿੱਟੀ ਹੋ ਕੇ।
ਜਿਹੜੇ ਲੋਕ ਇਹ ਕਹਿੰਦੇ ਨੇ ਕਿ ਅਸੀਂ ਆਬਾਦ ਕੀਤੀਆਂ ਨੇ ਜ਼ਮੀਨਾਂ, ਫਿਰ ਉਹਨਾਂ ਨੂੰ ਅਸੀਂ ਇਹ ਪੁੱਛਦੇ ਹਾਂ ਵੀ ਫਿਰ ਸੀਰੀ ਕਾਹਦੇ ਵਾਸਤੇ ਰੱਖੇ ਜਾਂਦੇ ਸੀ? ਪਿੰਡਾਂ ਦੇ ਵਿੱਚ ਸਾਰਾ ਦਲਿਤ ਭਾਈਚਾਰਾ ਇਦੋਂ ਪਹਿਲਾਂ ਸੀਰ ਦਾ ਹੀ ਕੰਮ ਕਰਦਾ ਹੁੰਦਾ ਸੀ। ਅਸਲ ਦੇ ਵਿੱਚ ਬਲਦਾਂ ਦੇ ਨਾਲ ਮੋਢੇ ਦੇ ਉੱਤੇ ਹਲ ਸੀਰੀਆਂ ਨੇ ਖਿੱਚਿਆ, ਉਹਨਾਂ ਨੇ ਇਹ ਜ਼ਮੀਨਾਂ ਆਬਾਦ ਕੀਤੀਆਂ ਨੇ, ਤੇ ਜਦੋਂ ਉਹਨਾਂ ਨੂੰ ਵੰਡਣ ਦੀ ਗੱਲ ਆਈ ਤੇ ਉਹਨਾਂ ਨੂੰ ਕਿਨਾਰੇ ਦੇ ਉੱਤੇ ਕਰਤਾ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਅਸੀਂ ਮਨੁੱਖਾਂ ਨੇ ਜੰਗਲ ਕੱਟੇ, ਜੰਗਲਾਂ ਦੇ ਵਿੱਚੋਂ ਜ਼ਮੀਨਾਂ ਆਬਾਦ ਕੀਤੀਆਂ ਤੇ ਕਈ ਇਹਦੇ ਵਿੱਚੋਂ ਬਹੁਤ ਸਾਰੇ ਲੋਕ ਜ਼ਗੀਰਦਾਰ ਬਣ ਗਏ, ਲੈਂਡਲੋਰਡ ਬਣ ਗਏ, ਪਰ ਬਹੁਤ ਸਾਰੇ ਮਨੁੱਖ ਉਹੇ ਜਿਹੇ ਉਹਨਾਂ ਨੂੰ ਭਿੱਟੇ ਹੋਏ ਗਰਦਾਨ ਦਿੱਤਾ।
ਉਹਨਾਂ ਦਾ ਜੇ ਪਰਛਾਵਾਂ ਵੀ ਕਿਸੇ ਤੇ ਪੈ ਜਾਂਦਾ ਸੀਗਾ ਤਾਂ ਇਹ ਕਿਹਾ ਜਾਂਦਾ ਸੀਗਾ ਕਿ ਦੂਜਾ ਮਨੁੱਖ ਪਿੱਟਿਆ ਗਿਆ। ਉਹਨਾਂ ਦੇ ਆਪਣੀ ਮਰਜ਼ੀ ਨਾਲ ਉਹ ਨਾਮ ਨਹੀਂ ਸੀ ਰੱਖ ਸਕਦੇ, ਆਪਣੀ ਮਰਜ਼ੀ ਦਾ ਕੁਝ ਖਾ ਨਹੀਂ ਸੀ ਸਕਦੇ ਤੇ ਜ਼ਮੀਨਾਂ ਦੇ ਵਿੱਚ ਵੜਨਾ ਤਾਂ ਉਹਨਾਂ ਲਈ ਦੂਰ ਦੀ ਗੱਲ ਹੋ ਗਈ ਸੀ। ਪਰ ਆਪਾਂ ਦੇਖਦੇ ਹਾਂ ਪਿਛਲੇ ਲੰਮੇ ਸਮੇਂ ਤੋਂ ਦਲਿਤ ਭਾਈਚਾਰੇ ਨੇ ਪੰਚਾਇਤੀ ਜ਼ਮੀਨ ਤੇ ਆਪਣੀ ਦਾਅਵੇਦਾਰੀ ਰੱਖੀ ਤੇ ਉਸ ਤੋਂ ਬਾਅਦ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਇੱਕ ਹੋਰ ਚਰਚਾ ਕਿ ਬੇਚਿਰਾਗ ਪਿੰਡ ਦੇ ਵਿੱਚ ਚਿਰਾਗ ਲਾਉਣ ਜਾ ਰਹੇ ਨੇ ਦਲਿਤ ਭਾਈਚਾਰੇ ਦੇ ਲੋਕ। ਤਾਂ ਇਹ ਸਾਰਾ ਮਸਲਾ ਕੀ ਆ, ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਆਗੂ ਨੇ ਬਿੱਕਰ ਹਥੋਆ ਤੇ ਮੁਕੇਸ਼ ਮਲੌਦ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਜਿਵੇਂ ਹੁਣ ਆਪਾਂ ਦੇਖਦੇ ਹਾਂ ਕਿ ਸੋਸ਼ਲ ਮੀਡੀਆ ਤੇ ਜਿਹੜੀ ਚਰਚਾ ਛਿੜ ਰਹੀ ਹੈ ਨਾ ਇੱਕ, ਕਿ ਬੇਚਿਰਾਗ ਜ਼ਮੀਨ ਪਈ ਆ, ਬੇਚਿਰਾਗ ਪਿੰਡ ਆ, ਉੱਥੇ ਤੁਸੀਂ ਚਿਰਾਗ ਲਾਉਣ ਜਾ ਰਹੇ ਹੋ। ਮੈਂ ਚਾਹੂੰਗਾ ਇਹ ਸਾਰਾ ਮਸਲਾ ਕੀ ਹੈ, ਤੁਸੀਂ ਜ਼ਰੂਰ ਡਿਟੇਲ ਦੇ ਵਿੱਚ ਦੱਸੋ।
ਜਿਹੜਾ ਇਹ ਬੇਚਿਰਾਗ ਪਿੰਡ ਆ ਬੀੜਾ ਸਵਾਨ ਦੇ ਨਾਂ ਦੇ ਉੱਪਰ ਸੰਗਰੂਰ ਦੇ ਲਾਗੇ ਵਸਿਆ ਹੋਇਆ, ਅਸਲ ਦੇ ਵਿੱਚ ਬੇਚਿਰਾਗ ਕਿਹਾ ਜਾਂਦਾ ਵੀ ਉਹ ਵਸੋਂ ਜਾਂ ਉਹ ਧਰਤੀ ਜਿਹਦੇ ਉੱਪਰ ਕੋਈ ਚਿਰਾਗ ਲਾਉਣ ਵਾਲਾ ਹਜੇ ਤੱਕ ਆਇਆ ਨਹੀਂ ਹੈ। ਵਾਧੂ ਧਰਤੀ ਮਤਲਬ ਕਿ ਜਿਹਦੇ ਉੱਪਰ ਹਜੇ ਤੱਕ ਕਿਸੇ ਦੀ ਕੋਈ ਉਹ ਨਹੀਂ ਹੈ, ਦਾਅਵਾ ਨਹੀਂ ਹੋ ਸਕਿਆ ਹੈਗਾ ਵੀ ਵਾਧੂ ਪਈ ਧਰਤੀ ਆ, ਉਹਨੂੰ ਬੇਚਿਰਾਗ ਕਿਹਾ ਜਾਂਦਾ ਹੈਗਾ, ਜਿੱਥੇ ਕੋਈ ਪਿੰਡ ਹਜੇ ਤੱਕ ਵਸਿਆ ਨਹੀਂ ਹੈ, ਚਿਰਾਗ ਲਾਉਣ ਵਾਲਾ ਨਹੀਂ ਆ ਸਕਿਆ। ਇਹ ਜਿਹੜੀ ਜ਼ਮੀਨ ਆ ਇਹ ਮਹਾਰਾਜਾ ਰਣਵੀਰ ਸਿੰਘ ਦੀ ਜ਼ਮੀਨ ਆ, ਜਿਹਦਾ ਵੰਸ਼ਜ ਜਿਹੜਾ ਮਹਾਰਾਜਾ ਸਤਵੀਰ ਸਿੰਘ ਦੀ ਵੀ ਮੌਤ ਹੋ ਚੁੱਕੀ ਆ। ਉਹਦੀ ਟੋਟਲ ਇਹ ਨੌ ਸੌ ਸਤਾਈ ਏਕੜ ਜ਼ਮੀਨ ਆ ਜਿਹੜੀ ਪਿੰਡ ਬੀੜਾ ਸਵਾਨ ਦੇ ਨਾਂ ਦੇ ਉੱਪਰ ਪਈ ਆ ਤੇ ਇਹ ਸਾਰਾ ਪਿੰਡ ਬੇਚਿਰਾਗ ਆ।
ਹਾਂ, ਜਿੱਥੇ ਆਪਾਂ ਇਹ ਖੜੇ ਆ, ਇਹ ਸਾਰੀ ਜ਼ਮੀਨ ਜਿਹੜੀ ਆਪਾਂ ਦੇਖ ਰਹੇ ਹਾਂ, ਇੱਥੇ ਜੰਗਲ ਨੁਮਾ ਹੈਗਾ ਹਨਾ, ਇੱਧਰ ਸਾਰੇ ਖੇਤ ਨੇ, ਉੱਧਰ ਰਿਫਾਈਨਰੀ ਲੱਗੀ ਹੈ, ਕੀ ਇਹ ਸਾਰਾ ਏਰੀਆ ਉਹਦੇ ਵਿੱਚ ਹੀ ਆਉਂਦਾ?
ਹਾਂ ਬਿਲਕੁਲ, ਜਿਹੜਾ ਇਹ ਨੌ ਸੌ ਸਤਾਈ ਏਕੜ ਟੋਟਲ ਜਿਹੜਾ ਪਿੰਡ ਬੀੜਾ ਸਵਾਨ ਦਾ ਰਕਬਾ ਹੈਗਾ, ਜਿਹਦੇ ਚੋਂ ਛੇ ਸੌ ਏਕੜ ਦੇ ਲਗਭਗ ਇਹ ਜਿਹੜੀ ਜਗ੍ਹਾ ਇਹ ਵਾਈਲਡ ਲਾਈਫ ਸੈਂਚੁਰੀ ਦੇ ਨਾਂ ਦੇ ਉੱਪਰ ਜਿਹੜੀ ਘੇਰ ਕੇ ਰੱਖੀ ਹੋਈ ਆ। ਉਹ ਕਹਿਣ ਨੂੰ ਇਹ ਆ ਵੀ ਇੱਥੇ ਜਿਹੜੇ ਜੰਗਲੀ ਜਾਨਵਰ ਨੇ, ਇੱਥੇ ਹਿਰਨ ਰਹਿੰਦੇ ਨੇ, ਰੋਜ਼ ਰਹਿੰਦੇ ਨੇ, ਹੋਰ ਰਹਿੰਦੇ ਨੇ, ਪਰ ਅਸਲ ਦੇ ਵਿੱਚ ਇੱਥੇ ਪਾਲਤੂ ਗਾਵਾਂ ਛੱਡੀਆਂ ਹੋਈਆਂ ਨੇ, ਇੱਕਾ ਦੁੱਕਾ ਜਿਹੜੇ ਰੋਜ਼ ਨੇਗੇ ਹੋਰ ਜਾਨਵਰ ਰਹਿੰਦੇ ਨੇ ਤੇ ਕੁੱਤੇ ਫਿਰਦੇ ਨੇ, ਤੇ ਉਹਨਾਂ ਜਾਨਵਰਾਂ ਦੇ ਨਾਂ ਦੇ ਉੱਪਰ ਇਹ ਜ਼ਮੀਨ ਆ ਜਿਹੜੀ ਪੂਰੀ ਤਾਰ ਮਾਰ ਕੇ ਛੇ ਸੌ ਏਕੜ ਨੂੰ ਉਹਨਾਂ ਨੇ ਆਪਦੇ ਕਬਜ਼ੇ ਹੇਠ ਰੱਖਿਆ ਹੋਇਆ। ਦੂਜੇ ਪਾਸੇ ਇਹਦੇ ਨਾਲ ਇਹ ਬਿਲਕੁਲ ਜਿਹੜਾ ਪਿਛਲੀ ਸਾਈਡ ਬਾਕੀ ਬਚਦੀ ਜ਼ਮੀਨ ਆ ਜਿਹੜੀ ਬੈਂਦੜ ਪਈ ਆ, ਉਹ ਬਾਹੀ ਉਹਦੇ ਚ ਬਾਹੀ ਹੁੰਦੀ ਆ, ਹਰ ਸਾਲ ਉਹਦਾ ਠੇਕਾ ਜਿਨ੍ਹਾਂ ਦਾ ਇਹ ਜ਼ਮੀਨ ਨਾਲ ਕੋਈ ਲੈਣ ਦੇਣ ਨਹੀਂ, ਉਹ ਬੰਦੇ ਆ ਕੇ ਇਹਦਾ ਠੇਕਾ ਜਿਹੜਾ ਗੁਰੂਗ੍ਰਾਮ ਦੇ ਵਿੱਚ ਜਾ ਕੇ ਮਹਿਲਾਂ ਦੇ ਵਿੱਚ ਦੇ ਕੇ ਆਉਂਦੇ ਨੇ। ਤੇ ਉਹ ਰਾਜੇ ਮਹਾਰਾਜਾ ਰਣਵੀਰ ਸਿੰਘ ਦੇ ਵੰਸ਼ਜ ਨੇ ਜਿਹੜੇ ਅੱਜ ਤੱਕ ਆ ਕੇ ਇੱਥੇ ਜ਼ਮੀਨ ਦੇ ਵਿੱਚ ਕਦੇ ਨਹੀਂ ਵੜੇ ਹੈਗੇ। ਉਹਨਾਂ ਨੂੰ ਇਹ ਵੀ ਨਹੀਂ ਪਤਾ ਵੀ ਕਿਹੜੇ ਦਰਖਤ ਲੱਗੇ ਹੋਏ ਨੇ ਤੇ ਕਿਹੜਾ ਜ਼ਮੀਨ ਵਾਹੁੰਦਾ ਤੇ ਕਿਹੜਾ ਇਹਨੂੰ ਬੀਜਦਾ ਗਾ। ਇਹ ਤੋਂ ਬਿਨਾਂ ਜਦੋਂ ਪਿਛਲੇ ਟਾਈਮ ਦੇ ਵਿੱਚ ਪ੍ਰੋਜੈਕਟ ਲਾਉਣਾ, ਉੱਥੇ ਰਿਫਾਈਨਰੀ ਲਾਈ ਗਈ ਆ, ਉਹ ਵੀ ਇਸੇ ਜ਼ਮੀਨ ਦੇ ਵਿੱਚੋਂ ਕੱਟ ਕੇ ਦਿੱਤੀ ਗਈ ਆ। ਅਸੀਂ ਕਹਿੰਦੇ ਆ ਵੀ ਜਦੋਂ ਇੱਕ ਪਾਸੇ ਤੁਸੀਂ ਇੱਥੇ ਕੁੱਤੇ ਬਿੱਲਿਆਂ ਨੂੰ ਜ਼ਮੀਨਾਂ ਦੇ ਰੱਖੀਆਂ ਨੇ, ਗਾਵਾਂ ਨੂੰ ਜ਼ਮੀਨਾਂ ਦੇ ਰੱਖੀਆਂ ਨੇ, ਦੂਜੇ ਪਾਸੇ ਵੱਡੀਆਂ ਕਾਰਪੋਰੇਟ ਘਰਾਣਿਆਂ ਨੂੰ ਇੰਡੀਅਨ ਆਇਲ ਨੂੰ ਦਿੱਤੀ ਆ ਤੇ ਆ ਵੱਡੇ ਜ਼ਗੀਰਦਾਰਾਂ ਨੂੰ ਦੇ ਰਹੇ ਹੋ, ਤਾਂ ਦੂਜੇ ਪਾਸੇ ਜਿਹੜੇ ਅੱਜ ਪੰਜਾਬ ਦੇ ਹਾਲਾਤ ਨੇ ਦਲਿਤਾਂ ਦੇ, ਪੈਂਤੀ ਪਰਸੈਂਟ ਦੇ ਆਬਾਦੀ ਲਗਭਗ ਪੰਜਾਬ ਦੇ ਦਲਿਤਾਂ ਦੀ ਜਾ ਪੁੱਜੀ, ਜਿਹਦੇ 'ਚ ਉਹਨਾਂ ਕੋਲ ਵਾਹੀਯੋਗ ਜ਼ਮੀਨ ਛੱਡੋ, ਉਹਨਾਂ ਕੋਲ ਘਰ ਪਾਉਣ ਨੂੰ ਜਗ੍ਹਾ ਨਹੀਂ ਹੈ, ਲੈਟਰਿੰਗ ਬਾਥਰੂਮ ਪਾਉਣ ਨੂੰ ਜਗ੍ਹਾ ਨਹੀਂ ਹੈ। ਹਾਲ ਇਹ ਨੇ ਕਿ ਮੁੰਡਾ ਵਿਆਹੁਣ ਵਾਲਾ ਹੁੰਦਾ, ਪਹਿਲਾਂ ਫਿਕਰ ਲੱਗ ਜਾਂਦਾ ਵੀ ਇਹਦਾ ਕੋਠਾ ਕਿੱਥੇ ਪਾਵਾਂਗੇ, ਇਹਨੂੰ ਅੱਡ ਕਿਹੜੇ ਪਾਸੇ ਕਰਾਂਗੇ। ਇੱਕ ਪਾਸੇ ਉਹ ਲੋਕ ਨੇ ਤੇ ਇੱਕ ਪਾਸੇ ਅਸੀਂ ਲੋਕ ਆ। ਤਾਂ ਜਿੱਥੇ ਅੱਜ ਜਦੋਂ ਮਹਾਰਾਜਾ ਰਣਵੀਰ ਸਿੰਘ ਦਾ ਜਿਹੜਾ ਆਖਰੀ ਵੰਸ਼ਜ ਆ ਸਤਵੀਰ ਸਿੰਘ ਦੇ ਮਰਨ ਤੋਂ ਬਾਅਦ ਇਹ ਭੇਤ ਆ ਜਿਹੜਾ ਖੁੱਲਿਆ ਵੀ ਇਹ ਨੌ ਸੌ ਸਤਾਈ ਏਕੜ ਜ਼ਮੀਨ ਦਾ ਇਹ ਮਸਲਾ, ਜਦੋਂ ਇਹ ਬੇਚਰਾਗ ਪਿੰਡ ਦੀ ਅਸੀਂ ਉਹ ਕੀਤੀ ਤਾਂ ਨਾਲ ਦੀ ਨਾਲ ਭੇਤ ਇਹ ਵੀ ਖੁੱਲਦਾ ਪੰਜਾਬ ਦੇ ਵਿੱਚ ਵੀ ਇਕੱਲਾ ਇਹ ਬੇਚਰਾਗ ਪਿੰਡ ਨਹੀਂ ਹੈਗਾ, ਇਹ ਤੋਂ ਬਿਨਾਂ ਇੱਕ ਸੌ ਤਰਵੰਜਾ ਪਿੰਡ ਬੇਚਰਾਗ ਹੋਰ ਪਏ ਆ।
ਅੱਛਾ, ਪੂਰੇ ਪੰਜਾਬ ਦੇ ਵਿੱਚ ਇੱਕ ਸੌ ਤਰਵੰਜਾ ਦਾ ਡਾਟਾ ਮਿਲ ਜਾਂਦਾ?
ਹਾਂ, ਇਹ ਰਿਕਾਰਡ ਦੇ ਵਿੱਚ ਦਰਜ ਆ।
ਅੱਛਾ।
ਕਿਉਂਕਿ ਅਸੀਂ ਕਹਿੰਦੇ ਆ ਵੀ ਸਰਕਾਰੀ ਰਿਕਾਰਡ ਦੇ ਵਿੱਚ ਤਾਂ ਸਾਡੇ ਲੋਕਾਂ ਨੂੰ ਬਹੁਤ ਕਾਨੂੰਨ ਮਿਲੇ, ਦੋ ਵਾਰ ਇੱਥੇ ਭੂਮੀ ਸੁਧਾਰ ਵੀ ਹੋ ਗਏ।
ਹੂੰ
ਰਾਜਾ ਕਿਹੜੇ ਟਾਈਮ ਦਾ ਆਇਆ, ਸਦੀ ਲੰਘ ਗਈ ਇੱਕ, ਜਿਹਦੇ ਤਹਿਤ ਪਹਿਲਾਂ ਉੱਨੀ ਸੌ ਛਪੰਜਾ ਦੇ ਵਿੱਚ ਜਿਹੜਾ ਇੱਥੇ ਜਿਹੜਾ ਪਹਿਲਾ ਭੂਮੀ ਸੁਧਾਰ ਹੁੰਦਾ ਗਾ, ਉਸ ਤੋਂ ਬਾਅਦ ਉੱਨੀ ਸੌ ਬਹੱਤਰ ਦੇ ਵਿੱਚ ਦੂਜਾ ਭੂਮੀ ਸੁਧਾਰ ਹੁੰਦਾ ਵੀ ਸਾਢੇ ਸਤਾਰਾਂ ਏਕੜ ਤੋਂ ਉੱਪਰਲੀਆਂ ਜ਼ਮੀਨਾਂ ਸੀ ਵੰਡਤੀਆਂ ਕਿਹਾ ਜਾਂਦਾ। ਜੇ ਕੋਈ ਆ ਕੇ ਇੱਥੇ ਗੱਲ ਕਰੇ ਤਾਂ ਕਹਿੰਦੇ ਨੇ ਕਿ ਵੀ ਇੱਥੇ ਜਿਹੜੀਆਂ ਜ਼ਮੀਨਾਂ ਕੋਈ ਵਾਧੂ ਨਹੀਂ ਹੈਗੀਆਂ, ਸਾਰਿਆਂ ਕੋਲ ਲਗਭਗ ਸਾਢੇ ਸਤਾਰਾਂ ਏਕੜ ਤੋਂ ਥੱਲੇ ਜ਼ਮੀਨਾਂ ਨੇ। ਪਰ ਅਸੀਂ ਕਹਿੰਦੇ ਆ ਆ ਪਈ ਆ ਨੌ ਸੌ ਸਤਾਈ ਏਕੜ ਜ਼ਮੀਨ, ਵੰਡੋ ਕਿਵੇਂ ਵੰਡਦੇ ਹੋ? ਅਸੀਂ ਕਹਿੰਦੇ ਆ ਵੀ ਰਾਜੇ ਦੀ ਜ਼ਮੀਨ ਛੱਡੋ, ਜੇ ਤੁਸੀਂ ਰਾਜੇ ਦੀ ਗੱਲ ਕਰਦੇ ਹੋ ਤੁਸੀਂ ਸਤਾਰਾਂ ਦੀ ਚੌਂਤੀ ਰੱਖ ਲਓ, ਪਰ ਬਾਕੀ ਜ਼ਮੀਨ ਤਾਂ ਸਾਡੇ ਲੋਕਾਂ ਦੇ ਵਿੱਚ ਵੰਡੋ। ਜੇ ਇੱਥੇ ਕਾਨੂੰਨ ਆ, ਸੰਵਿਧਾਨ ਆ, ਸਾਰਿਆਂ ਲਈ ਇੱਕ ਬਰਾਬਰ ਆ, ਉਹ ਰਾਜੇ ਲਈ ਇੱਕ ਬਰਾਬਰ ਆ ਤੇ ਸਾਡੇ ਦਲਿਤਾਂ ਲਈ ਇੱਕ ਬਰਾਬਰ ਆ, ਫਿਰ ਇਹ ਜ਼ਮੀਨ ਦੀ ਵੰਡ ਹਜੇ ਤੱਕ ਕਿਉਂ ਨਹੀਂ ਹੋਈ ਹੈਗੀ? ਇੱਥੇ ਤਰ੍ਹਾਂ ਤਰ੍ਹਾਂ ਦੀਆਂ ਸਰਕਾਰਾਂ ਆਈਆਂ, ਪਾਰਟੀਆਂ ਆਈਆਂ, ਪਰ ਅੱਜ ਤੱਕ ਕਿਸੇ ਨੇ ਇਹ ਮੁੱਦਾ ਨਹੀਂ ਚੱਕਿਆ ਵੀ ਇਹ ਜ਼ਮੀਨਾਂ ਨੇ ਜਿਹੜੀਆਂ ਆਪਸ ਦੇ ਵਿੱਚ ਵੰਡੀਆਂ ਜਾਣੀਆਂ ਚਾਹੀਦੀਆਂ, ਕਿਉਂਕਿ ਮਸਲਾ ਇਕੱਲਾ ਇਹ ਪਿੰਡ ਦਾ ਜੇ ਹੋਵੇ ਤਾਂ ਇਹ ਮਸਲਾ ਉੱਠੇ। ਇਹ ਮਸਲਾ ਜਗ੍ਹਾ ਜਗ੍ਹਾ ਦੇ ਉੱਪਰ ਪਿਆ, ਕਿਤੇ ਬੇਚਰਾਗ ਪਿੰਡਾਂ ਦੇ ਰੂਪ ਦੇ ਵਿੱਚ ਪਿਆ, ਕਿਤੇ ਟਰਸਟਾਂ ਦੇ ਰੂਪ ਦੇ ਵਿੱਚ ਪਿਆ, ਕਿਤੇ ਧਾਰਮਿਕ ਸਥਾਨਾਂ ਦੇ ਨਾਂ ਦੇ ਉੱਪਰ ਪਿਆ, ਕਿਤੇ ਕਿਸੇ ਲੋਟ, ਕਿਤੇ ਕਿਸੇ ਲੋਟ। ਜ਼ਮੀਨਾਂ ਦੀ ਪੰਜਾਬ ਦੇ ਅੰਦਰ ਵੱਡੇ ਪੱਧਰ ਤੇ ਜਿਹੜੀ ਕਾਣੀ ਵੰਡ ਆ ਹਜੇ ਵੀ ਉਹ ਬਰਕਰਾਰ।
ਜੀ। ਬਾਈ ਮੁਕੇਸ਼, ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਹੈ ਤਾਂ ਸਾਰੇ ਮਨੁੱਖ ਹੀ ਆ, ਇੱਕ ਮਨੁੱਖ ਉਹ ਆ ਜਿਹਨੇ ਇੰਨੀ ਮਿਹਨਤ ਕੀਤੀ, ਸੂਈ ਤੋਂ ਲੈ ਕੇ ਜਹਾਜ਼ ਤੱਕ ਉਹਨੇ ਬਣਾਇਆ ਹਨਾ, ਉਹਦੇ ਲਈ ਜ਼ਮੀਨ ਹੈ ਨਹੀਂ, ਪਰ ਇੱਥੇ ਪਸ਼ੂਆਂ ਲਈ ਜ਼ਮੀਨ ਆ। ਇਹ ਕਿਉਂ ਆ ਕਿ ਪਸ਼ੂਆਂ ਨੂੰ ਤਾਂ ਪੂਜਾ ਵੀ ਕੀਤੀ ਜਾਂਦੀ ਹੈ, ਚਲੋ ਪੂਜਾ ਕਰਨੀ ਹਰੇਕ ਦਾ ਇੱਕ ਪਰਸਨਲ ਮੈਟਰ ਆ ਹਨਾ, ਪਰ ਜਿਹੜੇ ਬੰਦੇ ਆ, ਮਨੁੱਖ ਆ, ਜਿਨ੍ਹਾਂ ਨੇ ਇੰਨਾ ਕੁਝ ਬਣਾਤਾ, ਉਹਨਾਂ ਲਈ ਜ਼ਮੀਨਾਂ ਕਿਉਂ ਨਹੀਂ ਹੈਗੀਆਂ?
ਅਸਲ ਦੇ ਵਿੱਚ ਜਿਹੜੀ ਇਹ ਜਾਤੀ ਵੰਡ ਦਾ ਸਵਾਲ ਆ, ਉਹਨੇ ਦਲਿਤਾਂ ਨੂੰ ਜਿਹੜਾ ਉਹ ਬਿਲਕੁਲ ਹਾਸ਼ੀਏ ਤੇ ਧੱਕਿਆ ਹੋਇਆ, ਔਰ ਪੈਂਤੀ ਪਰਸੈਂਟ ਆਬਾਦੀ ਹੋਣ ਦੇ ਬਾਵਜੂਦ ਸਿਰਫ ਦੋ ਪਰਸੈਂਟ ਦਲਿਤਾਂ ਕੋਲ ਜ਼ਮੀਨ ਆ। ਬਾਕੀ ਇਹ ਜ਼ਮੀਨ ਵੱਡੇ ਭੂਮੀਪਤੀਆਂ ਦੇ, ਵੱਡੇ ਜ਼ਗੀਰਦਾਰਾਂ ਦੇ ਕਬਜ਼ੇ 'ਚ ਆ। ਸਾਡੇ ਲੋਕ ਉਹਨਾਂ ਨੂੰ ਬਿਲਕੁਲ ਹਾਸ਼ੀਏ ਤੇ ਧੱਕਿਆ ਹੋਇਆ, ਕਿਉਂਕਿ ਪਹਿਲਾਂ ਭਿੱਟ ਦਾ ਮਾਮਲਾ ਹੁੰਦਾ ਸੀ, ਜਿਵੇਂ ਹੁਣ ਵੀ ਜੇ ਪੰਜਾਬ ਤੋਂ ਬਾਹਰਲੇ ਸੂਬਿਆਂ 'ਚ ਦੇਖ ਲਈਏ ਤਾਂ ਬਰਾਬਰ ਰੋਟੀ ਬੈਠ ਕੇ ਖਾਣ ਦੀ, ਘੋੜੀ ਤੇ ਚੜ੍ਹਨ ਪਿੱਛੇ, ਮੁੱਛ ਰੱਖਣ ਪਿੱਛੇ ਅੱਜ ਵੀ ਕਤਲ ਹੁੰਦੇ ਨੇ, ਘੜੇ 'ਚੋਂ ਪਾਣੀ ਪੀਣ ਪਿੱਛੇ ਬੱਚੇ ਨੂੰ ਜਿਹੜਾ ਕੁੱਟ-ਕੁੱਟ ਟੀਚਰ ਮਾਰ ਦਿੰਦਾ। ਤੇ ਪੰਜਾਬ ਦੇ ਵਿੱਚ ਚਾਹੇ ਇਹ ਉਸ ਰੂਪ 'ਚ ਨਹੀਂ ਹੈ, ਪਰ ਜਦੋਂ ਸਾਡੇ ਲੋਕ ਆਪਦੇ ਹਿੱਸੇ ਦੀ, ਆਪਦੀ ਜਿਹੜਾ ਵਜੂਦ ਦੀ ਗੱਲ ਕਰਦੇ ਆ, ਉਦੋਂ ਫਿਰ ਇਹ ਜਾਤ ਨਿਕਲ ਕੇ ਸਾਹਮਣੇ ਆ ਜਾਂਦੀ ਆ। ਔਰ ਇਸੇ ਕਰਕੇ ਇਹ ਇਹਨਾਂ ਲੋਕਾਂ ਨੂੰ ਬੇਜ਼ਮੀਨੇ ਰੱਖਿਆ ਹੋਇਆ, ਇਹਨਾਂ ਲੋਕਾਂ ਨੂੰ ਜਿਹੜਾ ਹਰ ਜਿਹੜੀ ਉਹਨਾਂ ਦਾ ਬਣਦਾ ਹੱਕ ਆ ਉਹ ਤੋਂ ਵਾਂਝਾ ਰੱਖਿਆ ਹੋਇਆ। ਔਰ ਉਸ ਜਾਤ ਦੀ ਜਿਹੜੀ ਮਨੂ ਨੇ ਬਣਾਈ ਉਹ ਮਤਲਬ ਵਿਵਸਥਾ, ਉਹਦਾ ਜਿਹੜਾ ਸ਼ਿਕਾਰ ਆ ਉਹ ਹੋਣਾ ਪੈ ਰਿਹਾ।
ਮਤਲਬ ਮਨੂ ਦੀ ਜਿਹੜੀ ਜਾਤ ਵਿਵਸਥਾ ਉਹ ਪੰਜਾਬ ਦੇ ਵਿੱਚ ਵੀ ਹੈਗੀ ਆ।
ਬਿਲਕੁਲ, ਜਦੋਂ ਪੰਜਾਬ ਤੋਂ ਬਾਹਰੋਂ ਬਹੁਤ ਸਾਰੇ ਪੱਤਰਕਾਰ ਜਾਂ ਲੇਖਕ ਆਉਂਦੇ ਨੇ, ਉਹ ਸਾਡੇ ਨਾਲ ਗੱਲ ਕਰਦੇ ਨੇ, ਉਹ ਹੈਰਾਨ ਹੁੰਦੇ ਨੇ। ਉਹ ਜਦੋਂ ਬਾਹਰੋਂ ਮਤਲਬ ਪੰਜਾਬ ਨੂੰ ਇੱਕ ਨਜ਼ਰ ਨਾਲ ਦੇਖਦੇ ਨੇ ਤਾਂ ਪੰਜਾਬ ਦਾ ਕਨਸੈਪਟ ਕੀ ਆ? ਖੇਤ, ਗੁਰੂ ਘਰ, ਮਤਲਬ
ਸਰਬੱਤ ਦਾ ਭਲਾ,
ਸਰਬੱਤ ਦੇ ਭਲੇ ਦੀ ਗੱਲ, ਵਸਦਾ ਗੁਰਾਂ ਦੇ ਨਾਂ ਤੇ ਇਸ ਢੰਗ ਨਾਲ ਜਾਣਿਆ ਜਾਂਦਾ। ਜਦ ਕਿ ਜਦੋਂ ਆਪਦੇ ਹੱਕ ਵਾਸਤੇ, ਤੀਜੇ ਹਿੱਸੇ ਦੀ ਜ਼ਮੀਨ ਵਾਸਤੇ, ਆਪਦੇ ਦਿਹਾੜੀ ਦੇ ਸਵਾਲ ਵਾਸਤੇ ਪਿੰਡਾਂ 'ਚ ਜਿਹੜੇ ਦਲਿਤ ਨੇ ਉਹ ਬੋਲੇ ਨੇ, ਮਜ਼ਦੂਰ ਬੋਲੇ ਨੇ, ਤਾਂ ਸਮਾਜਿਕ ਬਾਈਕਾਟ ਦੀਆਂ ਅਨਾਉਂਸਮੈਂਟਾਂ ਵੀ ਗੁਰੂ ਘਰ ਦੇ ਵਿੱਚੋਂ ਹੀ ਹੁੰਦੀਆਂ ਨੇ।
ਬਿਲਕੁਲ।
ਇਸ ਕਰਕੇ ਇਹ ਜਿਹੜਾ ਜਾਤ ਦਾ ਸ਼ਿਕਾਰ ਆ ਉਹ ਸਾਡੇ ਲੋਕ ਇੱਥੇ ਬੁਰੀ ਤਰ੍ਹਾਂ ਨੇ।
ਜੀ ਮੁਕੇਸ਼ ਭਾਈ, ਜਿਵੇਂ ਆਪਾਂ ਦੇਖਦੇ ਹਾਂ ਕਿ ਕਿਹਾ ਜਾਂਦਾ ਹਨਾ ਕਿ ਜੇਕਰ ਤੁਸੀਂ ਜ਼ਮੀਨ ਦੀ ਗੱਲ ਕਰੋਗੇ ਤਾਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਹਨਾ ਭਾਈਚਾਰਕ ਸਾਂਝ ਆ ਜਿਹੜੀ ਉਹ ਟੁੱਟੂਗੀ। ਤੁਸੀਂ ਲੋਕ ਹੋ ਜਿਹੜੇ, ਤੁਹਾਡੇ ਤੇ ਇਲਜ਼ਾਮ ਲੱਗਦਾ ਕਿ ਤੁਸੀਂ ਪਿੰਡਾਂ 'ਚ ਜਾ ਕੇ ਅੱਗ ਲਾ ਦਿੰਦੇ ਹੋ, ਲੋਕ ਚੰਗੇ ਭਲੇ ਸ਼ਾਂਤ ਵਸਦੇ ਹੁੰਦੇ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਅਸਲ ਦੇ ਵਿੱਚ ਜਿੰਨੀ ਦੇਰ ਸਾਡਾ ਹੱਕ ਕੋਈ ਹੋਰ ਦੂਜਾ ਦੱਬੀ ਜਾਵੇ, ਉਨੀ ਦੇਰ ਭਾਈਚਾਰਕ ਸਾਂਝ ਆ। ਜੇ ਹੁਣ ਉੱਨੀ ਸੌ ਚੌਂਹਠ ਚ ਕਾਨੂੰਨ ਬਣ ਗਿਆ ਵੀ ਤੀਜਾ ਹਿੱਸਾ ਐਸਸੀ ਭਾਈਚਾਰੇ ਲਈ ਰਾਖਵਾਂ, ਜਦੋਂ ਤੱਕ ਤਾਂ ਉਹ ਬੋਲੀ ਆਪਦੇ ਨਾਂ ਤੇ ਲੈ ਕੇ ਪਿੰਡ ਦੇ ਕਿਸੇ ਚੌਧਰੀ ਨੂੰ, ਆਪਦੇ ਆਪ ਨੂੰ ਉੱਚ ਜਾਤੀ ਕਹਾਉਣ ਵਾਲੇ ਨੂੰ ਦਿੰਦਾ, ਉਨੀ ਦੇਰ ਭਾਈਚਾਰਕ ਸਾਂਝ ਹੈਗੀ। ਜਦੋਂ ਉਹ ਕਹਿੰਦਾ ਵੀ ਇਹ ਹਿੱਸਾ ਅਸੀਂ ਹੁਣ ਆਪ ਵਾਹ ਲਾਂਗੇ, ਅਸੀਂ ਵੀ ਪੜ੍ਹ ਲਿਖ ਗਏ, ਅਸੀਂ ਵੀ ਜਾਗਰੂਕ ਹੋ ਗਏ, ਉਦੋਂ ਫਿਰ ਭਾਈਚਾਰਕ ਸਾਂਝ ਟੁੱਟਣੀ ਸ਼ੁਰੂ ਹੋ ਜਾਂਦੀ ਆ। ਅਸਲ ਦੇ ਵਿੱਚ ਇਹ ਭਾਈਚਾਰਕ ਸਾਂਝ ਨਹੀਂ, ਇਹ ਦਾਬਾ ਟੁੱਟ ਰਿਹਾ। ਜਿਹੜੇ ਦਲਿਤ ਹੁਣ ਤੱਕ ਉਹਨਾਂ ਚੌਧਰੀਆਂ ਦੇ ਖਿਲਾਫ ਬੋਲਦੇ ਨਹੀਂ ਸੀ, ਅੱਜ ਉਹ ਆਪਦੇ ਹਿੱਸੇ ਦੀਆਂ ਜ਼ਮੀਨਾਂ ਤੇ ਦਾਅਵੇਦਾਰੀ ਕਰਨ ਲੱਗੇ। ਇਸ ਕਰਕੇ ਉਹਨੂੰ ਇਹ ਪ੍ਰਚਾਰ ਕਰਦੇ ਨੇ ਵੀ ਇਹ ਤਾਂ ਜੀ ਦੇਖੋ ਜੱਟਾਂ ਦੀਆਂ ਜ਼ਮੀਨਾਂ ਖੋਹਣ ਆ ਗਏ। ਇਹ ਤਾਂ ਕਿਸਾਨੀ ਨੂੰ ਵੀ ਇਹ ਡਿਸਾਈਡ ਕਰਨਾ ਪੈਣਾ ਵੀ ਇਹ ਕੌਣ ਲੋਕ ਨੇ? ਹੁਣ ਜਿਹੜੇ ਬੰਦੇ ਕੋਲੇ ਕਿੱਲਾ ਡੇਢ ਕਿੱਲਾ ਜ਼ਮੀਨ ਦਾ, ਉਹਦੇ ਤੇ ਤਾਂ ਸਾਢੇ ਸਤਾਰਾਂ ਕਿੱਲੇ ਵਾਲਾ ਲੈਂਡ ਸੀਲਿੰਗ ਐਕਟ ਲਾਗੂ ਹੀ ਨਹੀਂ ਹੁੰਦਾ, ਸਗੋਂ ਉਹਦੇ ਤਾਂ ਵੰਡ ਚੋਂ ਹਿੱਸੇ ਜਾਊਗੀ ਜ਼ਮੀਨ।
ਹਾਂ, ਮੈਂ ਇੱਕ ਹੋਰ ਜਾਣਨੀ ਚਾਹੂੰਗਾ ਤੁਹਾਡੀ ਗੱਲ ਵਿਚਾਲੇ, ਜਿਵੇਂ ਆਪਾਂ ਲੈਂਡ ਸੀਲਿੰਗ ਐਕਟ ਦੀ ਗੱਲ ਕਰਦੇ ਹਾਂ ਹਨਾ, ਕਿ ਬਹੁਤੇ ਜਿਹੜੇ ਘਰਾਣੇ ਨੇ ਹਨਾ ਵੀ ਉਹਨਾਂ ਕੋਲੇ ਜ਼ਮੀਨ ਜਿਵੇਂ ਸੌ ਸੌ ਏਕੜ ਦੀ ਗੱਲ ਕਰਦੇ, ਇਸ ਤੋਂ ਵੱਧ ਦੀ ਗੱਲ ਕਰਦੇ ਹੋ, ਪੰਜਾਬ ਦੇ ਵਿੱਚ ਕਿੰਨੇ ਕੁ ਘਰ ਨੇ, ਕਿੰਨੇ ਕੁ ਘਰਾਣੇ ਨੇ ਜਿਨ੍ਹਾਂ ਕੋਲੇ ਬਹੁਤ ਜ਼ਿਆਦਾ ਜ਼ਮੀਨ ਆ, ਤੇ ਜਿਹੜੀ ਛੋਟੀ ਕਿਸਾਨੀ ਆ ਜਾਂ ਮਜ਼ਦੂਰ ਆ ਉਹਨਾਂ ਦੀ ਰੇਸ਼ੋ ਕੀ ਆ?
ਦੇਖੋ, ਲਗਭਗ ਪਚਾਸੀ ਪਰਸੈਂਟ ਜਿਹੜੀ ਆਬਾਦੀ ਆ ਕਿਸਾਨੀ ਦੀ, ਉਹ ਛੋਟੀ ਕਿਸਾਨੀ ਆ, ਉਹਦੇ ਚੋਂ ਕੁਝ ਦਰਮਿਆਨੀ ਆ ਤੇ ਇੱਕ ਹਿੱਸਾ ਵੱਡਿਆਂ ਦਾ, ਜਿਵੇਂ ਸੁਖਬੀਰ ਬਾਦਲ ਜਿਹੜਾ ਆਪ ਹੀ ਕਹਿੰਦਾ ਵੀ ਅਸੀਂ ਪੱਚੀ ਸੌ ਕਿੱਲੇ ਤੇ ਖੇਤੀ ਕਰਦੇ ਆ, ਸੁਨੀਲ ਜਾਖੜ ਦੇ ਹਜ਼ਾਰਾਂ ਏਕੜ ਦੇ ਫਾਰਮ ਨੇ। ਐਵੇਂ ਜਿੰਨੇ ਬੱਲੇ ਵੱਡੇ ਪੋਲੀਟੀਸ਼ੀਅਨ ਨੇ, ਵੱਡੀ I S I P S lobby ਆ, ਜੱਜ ਨੇ, ਉਹਨਾਂ ਕੋਲ ਇਹ ਸਾਰੀਆਂ ਜ਼ਮੀਨਾਂ ਨੇ ਜਿਹੜੀਆਂ ਉਹਨਾਂ ਦੇ ਹੱਥਾਂ ਦੇ ਵਿੱਚ ਨੇ, ਉਹਨਾਂ ਲੋਕਾਂ ਦਾ ਕਬਜ਼ਾ। ਤੇ ਜਦੋਂ ਇਹ ਜ਼ਮੀਨ ਦਾ ਕਾਨੂੰਨ ਲਾਗੂ ਕਰਨ ਦੀ ਗੱਲ ਤੁਰਦੀ ਆ ਤਾਂ ਉਹ ਬੰਦੇ ਪਿੰਡਾਂ ਦੇ ਵਿੱਚ ਜਿਹੜਾ ਛੋਟਾ ਕਿਸਾਨ ਆ ਉਹਨੂੰ ਮੂਹਰੇ ਲਾ ਕੇ ਆਪਸ 'ਚ ਲੜਾਉਣ ਦੀ ਕੋਸ਼ਿਸ਼ ਕਰਦੇ ਨੇ। ਮੈਂ ਤੁਹਾਡੇ ਨਾਲ ਇੱਕ ਘਟਨਾ ਸਾਂਝੀ ਕਰਦਾ। ਇੱਕ ਲੁਧਿਆਣੇ ਜ਼ਿਲ੍ਹੇ ਦਾ ਗੋਸਲਾ ਪਿੰਡ ਆ, ਉਸ ਪਿੰਡ ਦੇ ਵਿੱਚ ਪੰਚਾਇਤੀ ਜ਼ਮੀਨ ਦੀ ਬੋਲੀ ਨੂੰ ਲੈ ਕੇ ਟਕਰਾਅ ਹੁੰਦਾ ਪਿੰਡ 'ਚ, ਉਹਨਾਂ ਦਾ ਸਮਾਜਿਕ ਬਾਈਕਾਟ ਕਰ ਦਿੰਦੇ ਨੇ। ਹੁਣ ਇੱਕ ਬੰਦਾ ਰਾਤ ਨੂੰ ਸ਼ਰਾਬ ਪੀ ਕੇ ਐਸੀ ਭਾਈਚਾਰੇ ਦੇ ਮੁਹੱਲੇ ਜਾ ਕੇ ਗਾਲਾਂ ਕੱਢਦਾ ਵੀ ਤੁਸੀਂ ਸਾਲਿਓ ਸਾਡੀਆਂ ਜ਼ਮੀਨਾਂ ਖੋਹਣ ਆ ਗਏ। ਤੇ ਜਦੋਂ ਪਤਾ ਕੀਤਾ ਉਹਦੇ ਕੋਲੇ ਇੱਕ ਬਿੱਗਾ ਕੀ ਇੱਕ ਬਿਸਵਾ ਜ਼ਮੀਨ ਦਾ ਨਹੀਂ ਹੈ, ਰੋਟੀ ਵੀ ਉਹਨਾਂ ਦੇ ਘਰਾਂ 'ਚ ਆ ਕੇ ਖਾਂਦਾ, ਤੇ ਉਹ ਬੰਦਾ ਰੌਲਾ ਪਾਵੇ ਵੀ ਸਾਡੀਆਂ ਜ਼ਮੀਨਾਂ। ਅਸਲ ਦੇ ਵਿੱਚ ਜਿਨ੍ਹਾਂ ਦੀਆਂ ਉਹ ਸੌ ਸੌ ਦੋ ਦੋ ਸੌ ਕਿੱਲੇ, ਪੰਜ ਪੰਜ ਸੌ ਕਿੱਲੇ ਜ਼ਮੀਨਾਂ ਨੇ, ਉਹ ਫਿਰ ਥੱਲੇ ਵਾਲੇ ਨੂੰ ਸ਼ਿੰਗਾਰ ਕੇ ਭੇਜਦੇ ਨੇ ਵੀ ਇਹ ਆਪਣੀਆਂ ਜ਼ਮੀਨਾਂ ਖੋਹਣਗੇ। ਇਸ ਪ੍ਰਚਾਰ ਰਾਹੀਂ ਉਹ ਆਪਦੀ ਜ਼ਮੀਨ ਬਚਾਉਣ ਦੀ ਗੱਲ ਕਰਦੇ ਨੇ, ਜਦ ਕਿ ਜੇ ਇਹ ਕਾਨੂੰਨ ਮੁਤਾਬਕ ਵੰਡ ਹੁੰਦੀ ਆ ਤਾਂ ਜਿਹੜੀ ਛੋਟੀ ਕਿਸਾਨੀ ਆ ਉਹਨਾਂ ਦੇ ਹਿੱਸੇ 'ਚ ਤਾਂ ਇਹ ਜ਼ਮੀਨ ਆਊਗੀ।
ਹਾਂ, ਜਿਵੇਂ ਬਾਬਾ ਬੰਦਾ ਬਹਾਦਰ ਨੇ ਖੰਡਾ ਖੜਕਾ ਕੇ ਕਿਹਾ ਸੀ ਕਿ ਜਿਨ੍ਹਾਂ ਕੋਲੇ ਜ਼ਮੀਨ ਹੈ ਨਹੀਂ, ਜਿਹੜੇ ਦੱਬੇ ਕੁਚਲੇ ਮੇਰੇ ਨਾਲ ਆਓ, ਕਿ ਤੁਸੀਂ ਵੀ ਫਿਰ ਉਹ ਕਿਸਾਨੀ ਦੇ ਤਬਕੇ ਨੂੰ ਕਹੋਗੇ ਕਿ ਸਾਡੇ ਨਾਲ ਆਓ ਜਿਨ੍ਹਾਂ ਕੋਲੇ ਜ਼ਮੀਨਾਂ ਹੈ ਨਹੀਂ, ਤੁਸੀਂ ਵੀ ਉਹਨਾਂ ਨੂੰ ਕਲਾ ਵਿੱਚ ਲਾਓਗੇ?
ਬਿਲਕੁਲ, ਜਦੋਂ ਅਸੀਂ ਇਹਦੇ ਉੱਤੇ ਸਰਵੇ ਕੀਤਾ ਕਿ ਇਸ ਇਲਾਕੇ ਦੇ ਵਿੱਚ ਕਿੱਡੇ ਕਿਹੜੇ ਜਿਹੜੇ ਵੱਡੇ ਭੂਮੀਪਤੀ ਨੇ ਜਿਨ੍ਹਾਂ ਕੋਲ ਸੈਂਕੜੇ ਏਕੜ ਜ਼ਮੀਨ ਆ, ਤਾਂ ਜਦੋਂ ਕਿਸਾਨੀ ਨਾਲ ਵੀ ਅਸੀਂ ਗੱਲ ਕੀਤੀ ਤਾਂ ਉਹਨਾਂ 'ਚ ਇਹ ਗੱਲ ਦੀ ਚਰਚਾ ਛਿੜੀ ਕਿ ਬਈ ਮੇਰੇ ਮੇਰਾ ਇੱਕ ਕਿੱਲਾ, ਮੇਰੇ ਦੋ ਕਿੱਲੇ ਫਲਾਨਾ ਆੜਤੀਆ ਲਿਖਾ ਗਿਆ, ਅੱਗੇ ਬਾਣੀਆਂ ਆੜਤੀਆ ਹੁੰਦਾ ਸੀ ਤੇ ਹੁਣ ਜਿਹੜੀ ਜ਼ਿਮੀਂਦਾਰ ਤਬਕਾ ਉਹ ਵੀ ਆੜਤ ਦੇ ਵਿੱਚ ਆ ਗਿਆ, ਤੇ ਹੁਣ ਉਹ ਜਿਹੜੇ ਛੋਟੇ ਸੀ ਦੋ ਦੋ ਚਾਰ ਚਾਰ ਕਿੱਲੇ ਵਾਲੇ ਉਹ ਵਿਹਲੇ ਕਰਤੇ, ਜਾਂ ਕਿਸੇ ਕੋ ਮਾੜਾ ਮੋਟਾ ਬਚਿਆ, ਜਾਂ ਉਹ ਵੱਡੀ ਗਿਣਤੀ ਵਿਹਲੀ ਕਰਤੀ ਜ਼ਮੀਨਾਂ ਤੋਂ।
ਉਹਦੀਆਂ ਜ਼ਮੀਨਾਂ ਗਈਆਂ ਕਿਹਦੇ ਕੋਲੇ? ਤੇ ਜਦੋਂ ਇਹਦੇ ਤੇ ਚਰਚਾ ਹੋਈ ਆ ਤਾਂ ਇੱਕ ਆਸ ਦੀ ਕਿਰਨ ਉਹਨਾਂ ਨੂੰ ਵੀ ਦਿਖੀ ਆ ਵੀ ਯਾਰ ਸਾਡੀ ਗਈ ਹੋਈ ਜ਼ਮੀਨ ਵਾਪਸ ਆਊਗੀ। ਇਸ ਕਰਕੇ ਉਹਨਾਂ ਨੂੰ ਅਸੀਂ ਤਾਂ ਸੱਦਾ ਵੀ ਦਿੰਨੇ ਆ ਤੇ ਉਹ ਇਸ ਗੱਲ ਲਈ ਹੁੰਗਾਰਾ ਵੀ ਭਰ ਰਹੇ ਨੇ ਵੀ ਜੇ ਜ਼ਮੀਨਾਂ ਦੀ ਮੁੜ ਵੰਡ ਦਾ ਸਵਾਲ ਆਉਂਦਾ ਤਾਂ ਸਾਡੇ ਕੋਲੇ ਵੀ ਉਹ ਹਿੱਸੇ ਦੀਆਂ ਜ਼ਮੀਨਾਂ ਆਉਣਗੀਆਂ। ਔਰ ਇਸ ਅੰਦੋਲਨ ਦੇ ਵਿੱਚ ਉਹ ਲੋਕ, ਉਹ ਛੋਟੀ ਕਿਸਾਨੀ, ਬੇਜ਼ਮੀਨੀ ਕਿਸਾਨੀ ਇੱਥੇ ਦਲਿਤਾਂ ਮਜ਼ਦੂਰਾਂ ਦੇ ਨਾਲ ਆ ਕੇ ਖੜੂਗੀ।
ਜੀ ਵਿਕਰ ਬਾਈ, ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੂੰਗਾ, ਜਿਵੇਂ ਆਪਾਂ ਜ਼ਮੀਨਾਂ ਦੀ ਜਦੋਂ ਗੱਲ ਕਰਦੇ ਆ ਵੀ ਆਬਾਦ ਕੀਤੀਆਂ ਤਾਂ ਮਿਹਨਤ ਕੀਤੀ ਆ ਹਨਾ, ਮਿਹਨਤ ਲੱਗੀ ਹੈ ਇਹਦੇ ਤੇ ਇਹਨਾਂ ਨੂੰ ਆਬਾਦ ਕਰਨ ਲਈ ਹਨਾ, ਤਾਂ ਫਿਰ ਤੁਹਾਡੇ ਤੇ ਸਵਾਲ ਇਹ ਆਉਂਦਾ ਕਿ ਯਾਰ ਅਸੀਂ ਤਾਂ ਜ਼ਮੀਨਾਂ ਮਿਹਨਤ ਕਰਕੇ ਬਣਾਈਆਂ, ਹੁਣ ਤੁਸੀਂ ਖੋਹਣ ਲੱਗ ਗਏ ਹਨਾ, ਹੁਣ ਤੁਸੀਂ ਕਹਿੰਦੇ ਹੋ ਲੈਂਡ ਸੀਲਿੰਗ ਐਕਟ ਲਾਗੂ ਕਰੋ, ਸਾਡੇ ਤਾਂ ਦਾਦੇ ਪੜਦਾਦਿਆਂ ਨੇ ਮਸਾਂ ਬਣਾਈਆਂ ਮਿੱਟੀ ਨਾਲ ਮਿੱਟੀ ਹੋ ਕੇ। ਤੁਹਾਨੂੰ ਕੀ ਲੱਗਦਾ ਇਹਦੇ ਬਾਰੇ?
ਦੇਖੋ, ਜਦੋਂ ਗੱਲ ਮਿਹਨਤ ਕਰਨ ਦੀ ਆਉਂਦੀ ਆ, ਜੇਕਰ ਅੱਜ ਇਸ ਜ਼ਮੀਨ ਦੀ ਅਸੀਂ ਦੇਖੀਏ, ਨਾ ਤਾਂ ਇਹ ਕੋਈ ਰਾਜਾ ਆ, ਨਾ ਉਹਦਾ ਕੋਈ ਰਿਸ਼ਤੇਦਾਰ ਆਇਆ ਤੇ ਨਾ ਹੀ ਇੱਥੇ ਕੋਈ ਵੱਡਾ ਭੂਮੀਪਤੀ ਆਇਆ। ਜੇ ਜ਼ਮੀਨ ਦੇ ਉੱਪਰ ਕਿਸੇ ਦਾ ਮੁੜਕਾ ਡੁੱਲਿਆ ਤਾਂ ਉਹ ਛੋਟੇ ਕਿਸਾਨਾਂ ਦਾ ਡੁੱਲਿਆ, ਜਿਨ੍ਹਾਂ ਨੂੰ ਚਾਹੇ ਬਟਾਈ ਦੇ ਉੱਪਰ ਰੱਖਿਆ ਗਿਆ, ਜਿਨ੍ਹਾਂ ਨੂੰ ਟਾਈਮ ਟਾਈਮ ਦੇ ਉੱਪਰ ਠੇਕੇ ਦੇ ਉੱਪਰ ਦਿੱਤੀ ਗਈ, ਜਾਂ ਫਿਰ ਜਿਹੜੇ ਇੱਥੋਂ ਦੇ ਸੀਰੀ ਨੇ ਉਹਨਾਂ ਦਾ ਮੁੜਕਾ ਡੁੱਲਿਆ। ਅਸੀਂ ਕਹਿੰਦੇ ਹਾਂ ਜਿਹਦਾ ਮੁੜਕਾ ਡੁੱਲਿਆ, ਜਿਹਨੇ ਇਹਦੇ ਉੱਪਰ ਹਲ ਚਲਾਇਆ, ਜ਼ਮੀਨ ਉਹਨੂੰ ਮਿਲਣੀ ਚਾਹੀਦੀ ਹੈ। ਬੰਦਾ ਸਿੰਘ ਬਹਾਦਰ ਦੇ ਸਿਧਾਂਤ ਅਨੁਸਾਰ ਜੀ ਵੀ ਜੇ ਗੱਲ ਕਰਦੇ ਨੇ, ਅਸਲ ਦੇ ਵਿੱਚ ਪਛਾਣ ਕਰਨ ਦੀ ਲੋੜ ਆ ਸਾਨੂੰ ਬਈ ਅਸਲ ਦੇ ਵਿੱਚ ਜਿਹੜਾ ਇਹ ਜ਼ਮੀਨ ਦੇ ਉੱਪਰ ਜਿਹੜੀ ਵਾਹੀ ਆ ਉਹ ਕਰਦਾ ਕੌਣ ਰਿਹਾ। ਉਹ ਚਾਹੇ ਸੀਰੀ ਨੇ ਚਾਹੇ ਛੋਟੀ ਕਿਸਾਨੀ ਆ, ਵੰਡ ਉਹਨਾਂ ਦੇ ਵਿੱਚ ਹੋਣੀ ਚਾਹੀਦੀ।
ਅਸਲ ਦੇ ਵਿੱਚ ਜਿਹੜੇ ਲੋਕ ਇਹ ਕਹਿੰਦੇ ਨੇ ਕਿ ਅਸੀਂ ਆਬਾਦ ਕੀਤੀਆਂ ਨੇ ਜ਼ਮੀਨਾਂ, ਫਿਰ ਉਹਨਾਂ ਨੂੰ ਅਸੀਂ ਇਹ ਪੁੱਛਦੇ ਹਾਂ ਵੀ ਫਿਰ ਸੀਰੀ ਕਾਹਦੇ ਵਾਸਤੇ ਰੱਖੇ ਜਾਂਦੇ ਸੀ? ਪਿੰਡਾਂ ਦੇ ਵਿੱਚ ਸਾਰਾ ਦਲਿਤ ਭਾਈਚਾਰਾ ਇਦੋਂ ਪਹਿਲਾਂ ਸੀਰ ਦਾ ਹੀ ਕੰਮ ਕਰਦਾ ਹੁੰਦਾ ਸੀ। ਅਸਲ ਦੇ ਵਿੱਚ ਬਲਦਾਂ ਦੇ ਨਾਲ ਮੋਢੇ ਦੇ ਉੱਤੇ ਹਲ ਸੀਰੀਆਂ ਨੇ ਖਿੱਚਿਆ, ਉਹਨਾਂ ਨੇ ਇਹ ਜ਼ਮੀਨਾਂ ਆਬਾਦ ਕੀਤੀਆਂ ਨੇ ਤੇ ਜਦੋਂ ਉਹਨਾਂ ਨੂੰ ਵੰਡਣ ਦੀ ਗੱਲ ਆਈ ਤੇ ਉਹਨਾਂ ਨੂੰ ਕਿਨਾਰੇ ਦੇ ਉੱਤੇ ਕਰਤਾ। ਅਸਲ ਦੇ ਵਿੱਚ ਇਹ ਤਾਂ ਬਾਬੇ ਨਾਨਕ ਦੇ ਉਸ ਸਿਧਾਂਤ ਨੂੰ ਵੀ ਜਿਹੜਾ ਉਹ ਗਲਤ ਸਾਬਤ ਕਰਨ ਲੱਗੇ ਹੋਏ ਨੇ। ਜੇ ਇਹਨਾਂ ਦੀ ਗੱਲ ਸਹੀ ਆ ਕਿ ਅਸੀਂ ਮਿਹਨਤ ਕਰਕੇ ਹਜ਼ਾਰਾਂ ਕਿੱਲੇ, ਸੈਂਕੜੇ ਕਿੱਲੇ ਜ਼ਮੀਨ ਦੇ ਬਣਾ ਲਏ, ਫਿਰ ਬਾਬਾ ਨਾਨਕ ਤਾਂ ਕਹਿੰਦਾ ਸੀ ਕਿ ਮੋਇਆਂ ਪਾਪਾਂ ਬਾਝ ਨਾ ਹੋਵੇ ਇਕੱਠੀ, ਮੋਇਆਂ ਸੰਗ ਨਾ ਜਾਏ। ਫਿਰ ਤੁਸੀਂ ਕਹਿ ਦਿਓ ਵੀ ਬਾਬੇ ਨਾਨਕ ਦਾ ਸਿਧਾਂਤ, ਉਹਨਾਂ ਦੀ ਇਹ ਬਾਣੀ ਗਲਤ ਆ। ਇਸ ਕਰਕੇ ਇਹ ਪ੍ਰਚਾਰਨ ਲਈ ਆ, ਮਿਹਨਤ ਕੀਤੀ ਸਾਡੇ ਲੋਕਾਂ ਨੇ ਤੇ ਜਦੋਂ ਉਹ ਚੋਂ ਲਾਹਾ ਲੈਣ ਦੀ ਗੱਲ ਆਈ, ਜਦੋਂ ਉਹ ਵੰਡਣ ਦੀ ਗੱਲ ਆਈ, ਉਦੋਂ ਸਾਨੂੰ ਉਹਦੇ ਚੋਂ ਬਾਹਰ ਕਰਤਾ, ਕਿਉਂਕਿ ਜਾਤੀ ਦਾਬਾ ਜਿਹੜਾ ਉਹ ਸਾਡੇ ਉੱਤੇ ਬਹੁਤ ਬੁਰੀ ਤਰ੍ਹਾਂ ਸੀ। ਔਰ ਸਾਡੇ ਲੋਕਾਂ ਨੂੰ ਹੁਣ ਵੀ ਅਸੀਂ ਜਦੋਂ ਆਹ ਕਾਗਜ਼ ਕਢਾਉਣੇ ਸ਼ੁਰੂ ਕੀਤੇ ਨੇ, ਕਿਸੇ ਦੇ ਦਾਦੇ ਦੇ ਨਾਂ ਤੇ, ਕਿਸੇ ਦੇ ਪੜਦਾਦੇ ਦੇ ਨਾਂ ਤੇ, ਕੋਈ ਕਹਿੰਦਾ ਜੀ ਸਾਡੇ ਦਾਦੇ ਦੇ ਨਾਂ ਤੇ ਛੇ ਕਿੱਲੇ ਬੋਲਦੇ ਨੇ, ਕੋਈ ਕਹਿੰਦਾ ਜੀ ਤੁਹਾਡੇ ਤਾਂ ਦਾਦੇ ਨੇ ਲਿਖ ਕੇ ਦਿੱਤੀ ਸੀ ਵੀ ਸਾਨੂੰ ਜ਼ਮੀਨਾਂ ਦੀ ਲੋੜ ਨਹੀਂ।
ਅੱਛਾ।
ਤੁਸੀਂ ਐਂ ਦੱਸੋ, ਕਮਲੇ ਆਂ ਅਸੀਂ? ਅਸੀਂ ਐਂ ਲਿਖ ਕੇ ਦੇ ਦਾਂਗੇ? ਅਸਲ 'ਚ ਜਾਤੀ ਦਾਬਾ ਐਡਾ ਸੀ ਵੀ ਉਹਨਾਂ ਦਾ ਫੜ ਕੇ ਉਦੋਂ ਜਿਹੜਾ ਅੰਗੂਠਾ ਲਵਾ ਲਵੇ ਉਹਨਾਂ ਨੂੰ ਲਾਉਣਾ ਪੈਂਦਾ ਸੀ। ਇਸ ਕਰਕੇ ਉਦੋਂ ਅੰਗੂਠੇ ਲਵਾ ਲਏ, ਸਾਡੇ ਲੋਕ ਅਨਪੜ੍ਹ ਸੀ, ਜਾਤੀ ਦਾਬੇ ਥੱਲੇ ਸੀ। ਪਰ ਹੁਣ ਹੁਣ ਸਾਡੇ ਲੋਕ ਉਹ ਦਾਬਾ ਝੱਲਦੇ ਨਹੀਂ। ਹੁਣ ਉਹ ਜਿੱਥੇ ਤੀਜੇ ਹਿੱਸੇ ਦੀਆਂ ਜ਼ਮੀਨਾਂ ਵੰਡਣ ਵਾਸਤੇ ਆਏ, ਉੱਥੇ ਆ ਸਾਢੇ ਸਤਾਰਾਂ ਕਿੱਲੇ ਤੋਂ ਉੱਪਰਲੀ ਜ਼ਮੀਨ ਦੀ ਵੰਡ ਲਈ ਵੀ ਆਉਣਗੇ ਤੇ ਆਪਦਾ ਦਾਅਵਾ ਕਰਨਗੇ।
ਜੀ।
ਤੇ ਹੁਣ ਕੋਈ ਇਹ ਨਹੀਂ ਕਹੂ ਵੀ ਭਾਈ ਤੁਹਾਡੇ ਵਾਲਿਆਂ ਨੇ ਰੱਖੀ ਨਹੀਂ।
ਹਾਂ। ਅੱਛਾ, ਮੈਂ ਇੱਕ ਹੋਰ ਗੱਲ ਜਾਣਨੀ ਚਾਹੂੰਗਾ। ਜਿਵੇਂ ਅੱਜ ਗੱਲ ਹੁੰਦੀ ਆ ਪੰਜਾਬ ਦੇ ਵਿੱਚ ਕਿ ਸਾਨੂੰ ਨੌਕਰੀਆਂ ਦਿੱਤੀਆਂ ਜਾਣ, ਨੌਕਰੀਆਂ ਦੇ ਵਿੱਚ ਰਿਜ਼ਰਵੇਸ਼ਨ ਹੋਵੇ, ਹਨਾ, ਪਰ ਤੁਸੀਂ ਜ਼ਮੀਨ ਦੀ ਗੱਲ ਕਰਦੇ ਹੋ। ਤੁਸੀਂ ਫੇਰ ਉਹੀ ਜਿਵੇਂ ਕਹਿੰਦੇ ਨਾ ਵੀ ਨੌਕਰੀ ਸ਼ਾਹੀ ਚੀਜ਼ ਆ ਯਾਰ, ਸਰਕਾਰੀ ਨੌਕਰੀ ਮਿਲ ਜਾਓ ਚੰਗੀ ਆ, ਪਰ ਤੁਸੀਂ ਫੇਰ ਜ਼ਮੀਨਾਂ ਵੱਲ ਨੂੰ ਲੈ ਕੇ ਆ ਰਹੇ ਹੋ ਕਿ ਨਹੀਂ, ਜ਼ਮੀਨਾਂ ਦੇ ਵਿੱਚ ਦਲਿਤ ਭਾਈਚਾਰੇ ਨੂੰ ਹਿੱਸਾ ਮਿਲਣ ਲੱਗਦਾ, ਇਹ ਸਹੀ ਹੈ। ਕਿਉਂ ਲੱਗਦਾ ਤੁਹਾਨੂੰ ਵੀ ਉਹਦੀ ਗੱਲ ਨਹੀਂ ਤੇ ਇਹ ਵੀ ਨਾਲ ਕਰਨੀ ਚਾਹੀਦੀ ਆ?
ਦੇਖੋ, ਉਹਦੇ ਦੋ ਚੀਜ਼ਾਂ ਨੇ। ਇੱਕ ਤਾਂ ਇਹ ਕਿ ਬਾਬਾ ਸਾਹਿਬ ਅੰਬੇਦਕਰ ਨੇ ਰਿਜ਼ਰਵੇਸ਼ਨ ਰਾਹੀਂ ਇੱਕ ਰਾਹ ਖੋਲ੍ਹਿਆ ਸਾਡੇ ਲੋਕਾਂ ਲਈ ਨੌਕਰੀਆਂ 'ਚ। ਉਹ ਨੌਕਰੀਆਂ ਕਿੱਥੇ ਸੀ? ਸਰਕਾਰ ਦੇ ਵਿੱਚ। ਤੇ ਅੱਜ ਸਰਕਾਰ ਨੇ ਜਿੰਨੇ ਸਰਕਾਰੀ ਅਦਾਰੇ ਨੇ ਉਹਨਾਂ ਦਾ ਤਾਂ ਨਿੱਜੀਕਰਨ ਕਰਤਾ। ਜੇ ਅਸੀਂ ਕਹਿ ਲਈਏ ਵੀ ਰਿਜ਼ਰਵੇਸ਼ਨ ਜਿੰਨੀ ਹੈਗੀ ਉਹਦੇ ਮੁਤਾਬਕ ਦੋ ਪਰਸੈਂਟ ਆਬਾਦੀ ਨੂੰ ਵੀ ਜਿਹੜਾ ਉਹ ਨੌਕਰੀ ਆ ਜਿਹੜੀ ਉਹ ਪੂਰੀ ਨਹੀਂ ਹੁੰਦੀ, ਬਾਕੀ ਦੇ ਕਿੱਧਰ ਜਾਣਗੇ? ਪਹਿਲਾ ਸਵਾਲ ਤਾਂ ਇਹ ਆ ਕਿ ਇੱਕ ਸੈਕਸ਼ਨ ਨੂੰ ਨੌਕਰੀਆਂ ਰਿਜ਼ਰਵੇਸ਼ਨ ਤਹਿਤ ਮਿਲ ਵੀ ਜਾਣ ਤਾਂ ਵੱਡੀ ਜਨਤਾ ਜਿਹੜੀ ਐਸੀ ਭਾਈਚਾਰੇ ਦੀ ਆ ਉਹ ਕਿੱਥੇ ਨੂੰ ਜਾਊਗੀ? ਦੂਜੀ ਗੱਲ ਇਹ ਕਿ ਇੱਥੇ ਸਾਡਾ ਖੇਤੀ ਪ੍ਰਧਾਨ ਸੂਬਾ, ਇੱਥੇ ਪੈਦਾਵਾਰ ਦਾ ਸਾਧਨ ਆ ਜਿਹੜਾ ਜ਼ਮੀਨ ਆ, ਤੇ ਪੈਦਾਵਾਰ ਦੇ ਸਾਧਨਾਂ ਦੀ ਹਿੱਸੇਦਾਰੀ ਤੋਂ ਬਿਨਾਂ ਚਾਹੇ ਉਹ ਜਾਤ ਦਾ ਸਵਾਲ ਆ, ਚਾਹੇ ਉਹ ਆਰਥਿਕਤਾ ਦਾ ਸਵਾਲ ਆ, ਉਹਨੂੰ ਜਿਹੜਾ ਨਜਿੱਠਿਆ ਨਹੀਂ ਜਾ ਸਕਦਾ। ਕਹਿੰਦੇ ਕਿਸੇ ਬਿਹਾਰ ਸੂਬੇ ਦੇ ਵਿੱਚ ਕੋਈ ਬੰਦਾ ਵੱਡਾ ਅਫਸਰ ਬਣ ਜਾਂਦਾ, ਜਦੋਂ ਉਹ ਅਫਸਰ ਬਣ ਕੇ ਪਿੰਡ ਦੇ ਵਿੱਚ ਆਉਂਦਾ ਤੇ ਉਹ ਪਿੰਡ 'ਚ ਆ ਕੇ ਇਹ ਦੱਸਣ ਦੀ ਕੋਸ਼ਿਸ਼ ਕਰਦਾ ਕਿ ਮੈਂ ਭਾਈ ਅਫਸਰ ਬਣ ਗਿਆ, ਉਹਨੂੰ ਕਹਿੰਦੇ ਬਰਾਬਰ ਮੰਜੇ ਤੇ ਨਹੀਂ ਬਹਿਣ ਦਿੰਦੇ, ਕਿਉਂਕਿ ਉਹਦੇ ਕੋਲ ਜ਼ਮੀਨ ਨਹੀਂ ਸੀ। ਇੱਥੇ ਰੁਤਬਾ ਜ਼ਮੀਨ ਨਾਲ ਆ, ਇੱਥੇ ਗੀਤ ਬਣਦੇ ਨੇ ਉਹ ਵੀ ਜ਼ਮੀਨ ਦੇ ਅਕੋਰਡਿੰਗ ਬਣਦੇ ਨੇ, ਔਰ ਸਾਡੇ ਲੋਕਾਂ ਦੇ ਉਲਟ ਹੁਣ ਤੱਕ ਗੀਤ ਬਣਦੇ ਰਹੇ ਨੇ ਕਿ ਹੱਥ ਸੋਚ ਕੇ ਗੰਦਲ ਨੂੰ ਪਾਈ ਕਿਹੜੀਆਂ ਤੂੰ ਸਾਗ ਤੋੜਦੀ। ਦੂਜੇ ਪਾਸੇ ਜ਼ਮੀਨ ਵਾਲਾ ਦਾ ਰੁਤਬਾ ਕੀ ਆ ਕਿ ਮੈਂ ਪੱਚੀਆਂ ਮੁਰੱਬਿਆਂ ਵਾਲੀ ਕਚਹਿਰੀ ਵਿੱਚ ਮਿਲੇ ਕੁਰਸੀ। ਮਤਲਬ ਅਸਲ ਦੇ ਵਿੱਚ ਜ਼ਮੀਨ ਆ ਜਿਹੜੀ ਬੰਦੇ ਨੂੰ ਬਲ ਦਿੰਦੀ ਆ, ਇਸ ਜ਼ਮੀਨ ਨਾਲ ਹੀ ਜਿਹੜਾ ਸਾਡਾ ਵਜੂਦ ਆ। ਔਰ ਸਭ ਤੋਂ ਵੱਡੀ ਗੱਲ, ਜਦੋਂ ਸਾਡੀ ਆਬਾਦੀ ਆ, ਇਹਨਾਂ ਨੇ ਕਿਹੜਾ ਢਿੱਡੋਂ ਜੰਮੀਆਂ ਨੇ ਜਿਹੜੇ ਕਹਿੰਦੇ ਨੇ ਵੀ ਹਜ਼ਾਰਾਂ ਏਕੜ ਜ਼ਮੀਨ ਆ।
ਇੱਥੇ ਹੀ ਸੀ, ਸਾਡੇ ਵਾਲਿਆਂ ਨੇ ਨਾਲ ਲੱਗ ਕੇ ਆਬਾਦ ਕੀਤੀਆਂ ਤੇ ਮੁੜ ਕੇ ਜਦੋਂ ਵੰਡਣ ਵੇਰੀ ਇਹਨਾਂ ਨੇ ਸਾਡੇ ਬਜ਼ੁਰਗਾਂ ਨਾਲ ਧੋਖਾ ਕੀਤਾ। ਅੱਜ ਅਸੀਂ ਉਨੇ ਜੋਗੇ ਹੋ ਗਏ ਵੀ ਉਹਦਾ ਹਿਸਾਬ ਕਰਾਂਗੇ ਤੇ ਆਪਣੇ ਹਿੱਸੇ ਦੀ ਜ਼ਮੀਨ ਆ ਜਿਹੜੀ ਉਹਦੀ ਦਾਅਵੇਦਾਰੀ ਕਰਾਂਗੇ।
ਅਲਾਦੀਨ ਦੇ ਚਿਰਾਗ ਵਾਲੀ ਤਾਂ ਨਹੀਂ ਗੱਲ ਹੋਊਗੀ ਵੀ ਉਹ ਸੁਪਨਿਆਂ ਦੇ ਵਿੱਚ ਹੀ ਅਲਾਦੀਨ ਦਾ ਚਿਰਾਗ ਆ ਜਿਹੜਾ ਬਹੁਤ ਕੁਝ ਦੇ ਜਾਂਦਾ ਹਨਾ? ਜਿਹੜਾ ਤੁਹਾਡਾ ਕਨਸੈਪਟ ਆ, ਇਹ ਕਿਤੇ ਉਹੀ ਤਾਂ ਨਹੀਂ ਵੀ ਸੁਪਨਿਆਂ ਦੇ ਵਿੱਚ ਲੋਕਾਂ ਨੂੰ ਲੱਗਦਾ ਬਹੁਤ ਕੁਝ ਮਿਲ ਜੂਗਾ ਤੇ ਹਕੀਕਤ ਦੇ ਵਿੱਚ ਕੁਝ ਹੋਰ ਹੋਵੇ? ਥੋੜੀ ਹੋਰ ਕਲੈਰਿਟੀ ਇਹਦੇ ਬਾਰੇ ਦਿਓ।
ਦੇਖੋ, ਅਸਲ ਦੇ ਵਿੱਚ ਪੰਜਾਬ ਦੇ ਦਲਿਤਾਂ ਨੂੰ ਹਜੇ ਤੱਕ ਜਿੱਥੇ ਤੱਕ ਲਾ ਕੇ ਰੱਖਿਆ, ਉਹ ਡਿਪੂ ਦੀ ਲੈਣਾ ਤੱਕ ਜਾਂ ਨਰੇਗਾ ਦੇ ਬੱਠਲ ਚਕਾ ਕੇ ਨਹਿਰਾਂ ਤੇ ਸਿਰਫ ਉੱਥੇ ਫਿਰਨ ਤੱਕ ਸੀਮਤ ਰੱਖਿਆ। ਜੇ ਅਸੀਂ ਪੰਜਾਬ ਦੇ ਵਿੱਚ ਪੰਚਾਇਤੀ ਜ਼ਮੀਨ ਦੇ ਤੀਜੇ ਹਿੱਸੇ ਦੀ ਗੱਲ ਕਰੀ, ਬਾਲਦ ਕਲਾਂ ਦੇ ਵਿੱਚ ਅਸੀਂ ਘੋਲ ਲੜਿਆ, ਤਾਂ ਅੱਜ ਦੋ ਸੌ ਪਿੰਡਾਂ ਦੇ ਵਿੱਚ ਸਾਡੇ ਵੀ ਲੋਕ ਵੀਹ ਹਜ਼ਾਰ ਵਿੱਘੇ ਦੇ ਉੱਪਰ ਖੇਤੀ ਕਰਦੇ ਨੇ ਤੇ ਉਹਨਾਂ ਲੋਕਾਂ ਨੂੰ ਦੇਖਿਆ ਵੀ ਹਾਂ ਜ਼ਮੀਨ ਹੈਗੀ ਆ ਤੇ ਉਹ ਜ਼ਮੀਨ ਵੱਲ ਨੂੰ ਵਧੇ। ਨਜ਼ੂਲ ਜ਼ਮੀਨਾਂ ਦੀ ਮਾਲਕੀ ਦੇ ਹੱਕ ਵਾਸਤੇ ਹਾਈ ਕੋਰਟ ਤੱਕ ਦੀ ਮੋਹਰ ਲੱਗ ਚੁੱਕੀ ਆ, ਜਿਹੜੀ ਜ਼ਮੀਨ ਨੂੰ ਇੱਥੇ ਦੀ ਅਫਸਰਸ਼ਾਹੀ ਫਜ਼ੂਲ ਜ਼ਮੀਨ ਦੱਸਦੀ ਸੀ ਤੇ ਸਾਡੇ ਲੋਕਾਂ ਨੂੰ ਪਤਾ ਵੀ ਨਹੀਂ ਸੀ ਵੀ ਸਾਡੇ ਲੋਕਾਂ ਕੋਲ ਕੋਈ ਜ਼ਮੀਨ ਹੁੰਦੀ ਆ। ਪੰਚਾਇਤ ਆਪਣੇ ਲਾਲ ਲਕੀਰ ਅੰਦਰ ਆਉਂਦੇ ਘਰਾਂ ਦੀ ਮਾਲਕੀ ਲਈ, ਹੱਕਾਂ ਦੇ ਲਈ ਜਦੋਂ ਲੋਕ ਲੜੇ ਤਾਂ ਅੱਜ ਡਰੋਨ ਨੇ ਜਿਹੜੇ ਪਿੰਡਾਂ ਦੇ ਵਿੱਚ ਦਿਖ ਰਹੇ ਨੇ। ਤਾਂ ਦੂਜੇ ਪਾਸੇ ਜਦੋਂ ਅੱਜ ਸਾਡੇ ਲੋਕਾਂ ਨੂੰ ਇਹ ਜ਼ਮੀਨ ਦਿਖ ਰਹੀ ਆ ਕਿ ਰਾਜੇ ਦੀ ਜ਼ਮੀਨ ਆ, ਸਦੀਆਂ ਲੰਘੀਆਂ, ਦੋ ਭੂਮੀ ਸੁਧਾਰ ਹੋ ਗਏ, ਇੱਥੇ ਕਾਨੂੰਨ ਆ ਉੱਨੀ ਸੌ ਬਹੱਤਰ ਦਾ ਜਿਹਦੀ ਗੱਲ ਕਰਦੇ ਆ ਵੀ ਸਾਢੇ ਸਤਾਰਾਂ ਏਕੜ ਤੋਂ ਵੱਧ ਜ਼ਮੀਨ ਨਹੀਂ ਰੱਖ ਸਕਦੇ। ਅਸੀਂ ਕਹਿੰਦੇ ਆ ਵੀ ਜੇ ਕਾਨੂੰਨ ਨਾਂ ਦੀ ਕਿਤਾਬ ਸੰਵਿਧਾਨ ਸਾਰਿਆਂ ਲਈ ਬਰਾਬਰ ਆ, ਉਹ ਰਾਜੇ ਤੇ ਦਲਿਤਾਂ ਲਈ ਬਰਾਬਰ ਆ, ਤਾਂ ਫਿਰ ਇੱਥੇ ਆ ਨੌ ਸੌ ਸਤਾਈ ਏਕੜ ਜ਼ਮੀਨ ਪਈ ਆ ਤੇ ਉਹ ਕਾਨੂੰਨ ਤਹਿਤ ਇਹ ਜ਼ਮੀਨ ਵੰਡਣੀ ਚਾਹੀਦੀ ਆ। ਅਸੀਂ ਕਹਿੰਦੇ ਆ ਅਸੀਂ ਲਗਾਤਾਰ ਦੋ ਸਾਲ ਦੇ ਸਰਕਾਰ ਕੋਲ ਗੁਹਾਰ ਲਾ ਰਹੇ ਹਾਂ। ਜਦੋਂ ਦਾ ਮੁੱਖ ਮੰਤਰੀ ਜਿਹੜਾ ਭਗਵੰਤ ਮਾਨ ਬਣਿਆ, ਸਾਡੇ ਕੋਲੇ ਥੱਬਾ ਚਿੱਠੀਆਂ ਦਾ ਪਿਆ ਵੀ ਦਲਤੋ ਆਹ ਤਰੀਕ ਨੂੰ ਆਓ ਤੁਸੀਂ, ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵਾਲੇ ਮੀਟਿੰਗ ਕਰਾਂਗੇ। ਉਸ ਤੋਂ ਬਾਅਦ ਨਾਲ ਦੀ ਨਾਲ ਹੋਰ ਲੈਟਰ ਆ ਜਾਂਦਾ, ਨਾਲ ਦੀ ਨਾਲ ਹੋਰ ਲੈਟਰ ਆ ਜਾਂਦਾ, ਪਰ ਅਜੇ ਤੱਕ ਮੁੱਖ ਮੰਤਰੀ ਬੈਠੇ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਵੀ ਉਹ ਇਹ ਮਸਲੇ ਨੂੰ ਹੱਲ ਕਰਨ ਦੇ ਲਾਇਕ ਨਹੀਂ ਹੈ ਤੇ ਸਰਕਾਰ ਇਹ ਮਸਲੇ ਨੂੰ ਕਦੇ ਹੱਲ ਨਹੀਂ ਕਰ ਸਕਦੀ। ਅਸੀਂ ਕਹਿੰਦੇ ਆ ਵੀ ਜੇ ਮਸਲੇ ਦਾ ਹੱਲ ਹੋਣਾ ਤਾਂ ਉਹ ਲੋਕਾਂ ਨੇ ਆਪਦੇ ਹੱਥੀਂ ਕਰਨਾ। ਕਾਨੂੰਨ ਬਣ ਗਿਆ ਉੱਨੀ ਸੌ ਚੌਂਹਠ ਦੇ ਵਿੱਚ ਪੰਚਾਇਤੀ ਜ਼ਮੀਨ ਦਾ, ਪਰ ਹੱਲ ਦੋ ਹਜ਼ਾਰ ਚੌਦਾਂ ਦੇ ਵਿੱਚ ਬਾਲਦ ਕਲਾਂ ਦੇ ਵਿੱਚ ਜਾ ਕੇ ਜਿਵੇਂ ਹੋਇਆ, ਉਸੇ ਰੂਪ ਦੇ ਵਿੱਚ ਉੱਨੀ ਸੌ ਬਹੱਤਰ ਦਾ ਕਾਨੂੰਨ ਅੱਜ ਵੀ ਰੱਦੀ ਦੀ ਟੋਕਰੀ 'ਚ ਪਿਆ ਤੇ ਉਹ ਰੱਦੀ ਦੀ ਟੋਕਰੀ 'ਚੋਂ ਚੱਕ ਕੇ ਜੇ ਉਹ ਕਾਨੂੰਨ ਦੇ ਉੱਪਰ ਲੜਾਈ ਦੇਣੀ ਆ ਤਾਂ ਉਹ ਪੰਜਾਬ ਦੇ ਦਲਿਤਾਂ ਨੂੰ, ਉਹ ਬੰਦਾ ਸਿੰਘ ਬਹਾਦਰ ਦੇ ਵਾਰਸਾਂ ਨੂੰ ਤੇ ਭਾਈ ਜੈਤੇ ਦੇ ਵਾਰਸਾਂ ਨੂੰ ਦੇਣੀ ਪੈਣੀ ਆ ਜੇ ਇਹ ਜ਼ਮੀਨ ਵੱਲ ਨੂੰ ਆਉਣਗੇ। ਅਸੀਂ ਕਹਿੰਦੇ ਵੀ ਇਹ ਨੌ ਸੌ ਸਤਾਈ ਏਕੜ ਜ਼ਮੀਨ ਪਈ ਆ। ਅੱਜ ਹੱਡੀਆਂ ਰਗੜ ਕੇ ਤੁਹਾਡੇ ਚੈਨਲ ਰਾਹੀਂ, ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਆ ਵੀ ਜਿੰਨਾ ਟਾਈਮ ਮਰਜ਼ੀ ਅਸੀਂ ਹੱਡ ਭੰਨਵੀਂ ਕਮਾਈ ਕਰੀ ਜਾਈਏ, ਪਰ ਕੋਈ ਵੀ ਬੰਦਾ ਇੱਕ ਵਿਸਵੇ ਜਗ੍ਹਾ ਅੱਜ ਦੇ ਟਾਈਮ ਦੇ ਵਿੱਚ ਮੁੱਲ ਨਹੀਂ ਲੈ ਸਕਦਾ। ਜਿੰਨੀ ਅੱਜ ਮਹਿੰਗਾਈ ਵਧੀ ਹੋਈ ਆ, ਜਿੰਨਾ ਲੋਕਾਂ ਨੂੰ ਆਥਣ ਦਾ ਲੂਣ ਤੇਲ ਲੈਣਾ ਔਖਾ ਹੋਇਆ ਪਿਆ, ਦਿਹਾੜੀ ਨਹੀਂ ਮਿਲਦੀ, ਲਗਾਤਾਰ ਨੌਕਰੀਆਂ ਪ੍ਰਾਈਵੇਟ ਕੀਤੀਆਂ ਜਾ ਰਹੀਆਂ ਨੇ, ਪਰ ਅਸੀਂ ਕਹਿੰਦੇ ਆ ਵੀ ਆਹ ਲੈਣਾ ਇੱਕ ਬੰਦਾ ਸਿੰਘ ਬਹਾਦਰ ਦੀ, ਆਓ।
ਜ਼ਮੀਨ ਪਈ ਆ, ਸਿਰ ਤੇ ਕੱਫਣ ਬੰਨ੍ਹ ਕੇ ਆਓ, ਡੌਂਕੀਆਂ ਲਾਉਣ ਦੀ, ਬਾਹਰ ਜਾਣ ਦੀ ਲੋੜ ਨਹੀਂ।
ਹੂੰ ਹੂੰ
ਇੱਥੇ ਆਵਾਂਗੇ, ਲੜਾਂਗੇ, ਜੂਝਾਂਗੇ ਤੇ ਜ਼ਮੀਨ ਸਾਡੇ ਸਾਹਮਣੇ ਪਈ ਆ।
ਜੀ। ਆਖਰੀ ਸਵਾਲ ਮੇਰਾ ਬਾਈ, ਰਾਜੇ ਦੀ ਜ਼ਮੀਨ ਹੋਵੇ ਹਨਾ, ਤੁਸੀਂ ਗੱਲ ਕਰੋ ਵੀ ਇੱਥੇ ਅਸੀਂ ਚਿਰਾਗ ਲਾਵਾਂਗੇ, ਕਬਜ਼ੇ ਦੀ ਗੱਲ ਕਰੋ ਤੁਸੀਂ ਉਸ ਤੋਂ ਬਾਅਦ ਹਨਾ, ਹੁੰਦਾ ਹੀ ਆ ਵੀ ਮਜ਼ਦੂਰਾਂ ਨੂੰ ਜਾਂ ਹੁਣ ਛੋਟੀ ਕਿਸਾਨੀ ਨੂੰ ਵੀ ਅਸੀਂ ਕਬਜ਼ਾ ਦਵਾਵਾਂਗੇ। ਲੱਗਦਾ ਨਹੀਂ ਕੰਮ ਇਹ ਬਹੁਤ ਵੱਡਾ ਤੇ ਤੁਹਾਡੇ ਲਈ ਔਖਾ, ਜਿਵੇਂ ਊਠ ਦੇ ਮੂੰਹ 'ਚ ਜੀਰੇ ਵਾਲੀ ਗੱਲ ਹੋ ਜਾਂਦੀ ਆ?
ਦੇਖੋ, ਜਿਹੜੀਆਂ ਵੱਡੀਆਂ ਕ੍ਰਾਂਤੀਆਂ ਵੀ ਹੋਈਆਂ ਨੇ, ਉਹ ਵੀ ਜਿਵੇਂ ਕਹਿੰਦੇ ਨਾ ਵੀ ਜੰਗਲ ਦੀ ਅੱਗ ਵਾਸਤੇ ਇੱਕ ਚਿੰਗੈੜੀ ਬਹੁਤ ਹੁੰਦੀ ਆ, ਐਵੇਂ ਹੀ ਇਸ ਜ਼ਮੀਨ ਤੇ ਦੀਵਾ ਲੱਗਣ ਨਾਲ ਸ਼ੁਰੂਆਤ ਹੋਣੀ ਆ।
ਹਾਂ ਹਾਂ ਹੂੰ ਹਾਂ
ਤੇ ਜਿਵੇਂ ਤੁਸੀਂ ਕਹਿੰਦੇ ਸੀ ਨਾ ਵੀ ਅਲਾਦੀਨ ਦੇ ਚਿਰਾਗ ਵਾਲੀ ਗੱਲ ਤਾਂ ਨਹੀਂ ਕਿਤੇ, ਤਾਂ ਮੈਂ ਕਹਿੰਦਾ ਵੀ ਇੱਕ ਕੈਮਰਾ ਐ ਘੁਮਾ ਕੇ ਦਿਖਾਓ ਵੀ ਇਹ ਕਿੱਡਾ ਵੱਡਾ ਟੱਕਾ ਜ਼ਮੀਨ ਦਾ, ਇਹਦੇ 'ਚ ਘੱਟੋ ਘੱਟ ਹਜ਼ਾਰ ਬੰਦਾ ਜਿਹਨੂੰ ਉਹਦੇ ਗੁਜ਼ਾਰੇ ਜੋਗੀ ਜ਼ਮੀਨ ਆ ਜਿਹੜੀ ਉਹ ਵੰਡ ਕੇ ਆ ਸਕਦੀ ਆ।
ਹਾਂ ਹਾਂ ਹੂੰ ਹੂੰ ਹੂੰ
ਇਸ ਕਰਕੇ ਇਹ ਸ਼ੁਰੂਆਤ ਆ।
ਹੂੰ
ਸ਼ੁਰੂਆਤ ਦੇ ਵਿੱਚ ਅਸੀਂ ਚਾਹੇ ਛੋਟੇ ਹੀ ਹੋਈਏ, ਪਰ ਇਹਨੇ ਲੋਕ ਲਹਿਰ ਬਣਨਾ ਉਦੋਂ ਆ ਜਦੋਂ ਇਹ ਦੀਵਾ ਲੱਗਿਆ ਤੇ ਇਹਦੇ ਤੇ ਦਾਅਵੇਦਾਰੀ ਹੋਈ, ਕਿਉਂਕਿ ਵੱਡਾ ਸੈਕਸ਼ਨ ਅਜੇ ਐਂ ਨੀਝ ਲਾ ਕੇ ਦੇਖ ਰਿਹਾ ਵੀ ਕੁਝ ਹੋਊਗਾ।
ਹੂੰ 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 ਜੀ। ਹਾਂ
ਅਸਲ ਤਾਂ ਉਹਦੀ ਆ, ਨਹੀਂ ਤਾਂ ਜਿਵੇਂ ਉੱਨੀ ਸੌ ਚੌਂਹਠ 'ਚ ਕਾਨੂੰਨ ਬਣ ਗਿਆ ਤੇ ਲੋਕ ਲੜੇ ਆ ਕੇ ਚੌਦਾਂ ਦੇ ਵਿੱਚ, ਤੇ ਜੇ ਲੜੇ ਤਾਂ ਜਿਹੜੇ ਲੋਕ ਟਿੱਚਰਾਂ ਕਰਦੇ ਸੀ ਵੀ ਤੁਹਾਡੀ ਇੱਥੇ ਕੋਈ ਜ਼ਮੀਨ ਨਹੀਂ, ਉਹ ਜ਼ਮੀਨ ਅੱਜ ਸਾਰੇ ਪਿੰਡਾਂ ਦੇ ਵਿੱਚ ਸਾਡੇ ਲੋਕਾਂ ਕੋਲ ਆ।
ਹੂੰ ਹੂੰ ਬਿਲਕੁਲ। ਹੂੰ ਹੂੰ ਜੀ।
ਔਰ ਇਹ ਸੀਲਿੰਗ ਐਕਟ ਵਾਲੀ ਵੀ ਐਵੇਂ ਹੀ ਆ, ਵੰਡਣ ਦਾ ਸਵਾਲ ਆ।
ਹੂੰ ਹੂੰ
ਇਹਦੀ ਸ਼ੁਰੂਆਤ ਚਾਹੇ ਇੱਥੇ ਬੇਚਿਰਾਗ ਪਿੰਡ ਤੋਂ ਹੁੰਦੀ ਆ, ਪਰ ਇਹਦੇ ਆਲੇ ਦੁਆਲੇ ਅਸੀਂ ਉਹਨਾਂ ਲੋਕਾਂ ਦੀ ਲਿਸਟ ਬਣਾਈ ਆ ਜਿਨ੍ਹਾਂ ਕੋਲੇ ਹਜ਼ਾਰਾਂ ਏਕੜ ਜ਼ਮੀਨ ਆ, ਤੇ ਉਹ ਸਾਰੀ ਦੀ ਸਾਰੀ ਜ਼ਮੀਨ ਵੰਡੀ ਜਾਣੀ ਆ।
ਹੂੰ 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 ਹੂੰ
ਔਰ ਉਹਦੇ ਲਈ ਲੜਾਈ ਤਾਂ ਫਿਰ ਹੋਊਗੀ, ਤਿੱਖੀ ਵੀ ਹੋਊਗੀ, ਤੇ ਬਿਨਾਂ ਕੁਰਬਾਨੀ ਤੋਂ ਨਾ ਅੱਜ ਤੱਕ ਕੁਝ ਬਦਲਿਆ ਤੇ ਨਾ ਬਦਲਣਾ।
ਹੂੰ ਹੂੰ ਜੀ। ਤਾਂ ਮੈਂ ਤੁਹਾਨੂੰ ਅਖੀਰ ਦੇ ਵਿੱਚ ਦਿਖਾਉਣਾ ਚਾਹੂੰਗਾ, ਤੁਸੀਂ ਦੇਖ ਸਕਦੇ ਹੋ ਇਹ ਸਾਰੀ ਜਿਹੜੀ ਜ਼ਮੀਨ ਆ ਇਹ ਇਦਾਂ ਹੀ ਬੇਆਬਾਦ ਪਈ ਆ। ਪਸ਼ੂ ਇੱਥੇ ਕਾਫੀ ਸਾਰੇ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਇੱਕ ਜੰਗਲਨੁਮਾ ਇਹ ਸਾਰਾ ਦ੍ਰਿਸ਼ ਆ ਤੁਹਾਡੇ ਸਾਹਮਣੇ, ਜਿੱਥੇ ਕਿ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਚਿਰਾਗ ਲਾਉਣ ਦਾ ਦਾਅਵਾ ਕੀਤਾ। ਤਾਂ ਤੁਸੀਂ ਇਹ ਸਾਰੇ ਮਸਲੇ ਨੂੰ ਕਿਵੇਂ ਦੇਖਦੇ ਹੋ? ਇਹ ਗੱਲਬਾਤ ਸੁਣੀ ਆ, ਤੁਹਾਨੂੰ ਕੀ ਲੱਗਦਾ? ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਦੇਣਾ। ਜੁੜੇ ਰਹੋ ਦੁਨੀਆ ਦੇ ਨਾਲ।